ਪਿਛਲੇ ਵਲੌਗ 'ਚ ਤੁਹਾਨੂੰ ਦਿਖਾਇਆ ਸੀਗਾ ਦੁਨੀਆ ਦਾ ਸਭ ਤੋਂ ਅਮੀਰ ਦੇਸ਼ luxembourg, ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਹ ਸ਼ਹਿਰ 'ਚ ਘੁੰਮ ਫਿਰ ਕੇ ਕਿ ਜਿਹੜਾ ਦੁਨੀਆ ਦਾ ਅਮੀਰ ਦੇਸ਼ ਹੈ ਮਹਿੰਗਾ ਕਿੰਨਾ ਕੁ ਹੈ, ਕਿ ਜਿਹੜੀ ਇੱਥੋਂ ਦੀ ਲੋਕਾਂ ਦੀ ਇਨਕਮ ਹੈ ਤੇ ਉਹ ਕਿੰਨੀ ਕੁ ਹੈ। ਖਾਣ ਪੀਣ ਵਾਲੇ ਜਿਹੜੇ ਇੱਥੇ ਰੈਸਟੋਰੈਂਟ ਆ ਨਾ, ਤੇ ਉਹ ਤਾਂ ਭਰੇ ਹੀ ਰਹਿੰਦੇ ਆ। ਤਾਂਹੀਓ ਪੰਜਾਬੀਆਂ ਨੇ ਆਪਣੇ ਇੱਧਰਲੇ ਕੰਟਰੀ 'ਚ ਰੈਸਟੋਰੈਂਟ ਬਾਹਲੇ ਖੋਲ੍ਹੇ ਹੋਏ ਆ, ਖਾਲੀ ਰਹਿੰਦੇ ਨਹੀਂ, ਗੋਰੇ ਆਉਂਦੇ ਜਾਂਦੇ ਆ। ਤੇ ਆਪਾਂ ਕਿਤੇ ਵੀ ਖੜਾਂਗੇ, ਕਿਸੇ ਵੀ ਰੈਸਟੋਰੈਂਟ ਦੇ ਨਾਲ ਨਾਲ ਜਿਹੜੇ ਪ੍ਰਾਈਸ ਵਗੈਰਾ ਤੁਹਾਨੂੰ ਉਹ ਦਿਖਾਉਣੇ ਆ। ਤੇ ਇਹ ਤਾਂ ਵੈਸੇ ਥੋੜ੍ਹੇ ਹਾਈ ਹੋਣਗੇ ਕਿਉਂਕਿ ਮੇਨ ਏਰੀਏ 'ਚ ਨੇ, ਤੇ ਵੈਸੇ ਵੀ ਤੁਹਾਨੂੰ ਬਾਅਦ 'ਚੋਂ ਦਿਖਾ ਦਾਂਗੇ। ਤੇ ਇੱਥੋਂ ਜਿਵੇਂ ਕੋਈ ਵੀ ਚੀਜ਼ ਹੈ ਇਹ 9 ਯੂਰੋ, 19 ਯੂਰੋ, 12 ਯੂਰੋ।
ਆ ਦੇਖੋ, ਬਰਗਰ ਹੈਗਾ 28 ਯੂਰੋ ਦਾ।
ਆਹ ਦੇਖੋ, ਜਿਵੇਂ ਆਹ ਲਿਖਿਆ ਇਹਨਾਂ ਨੇ ਬਰਗਰ luxembourg ਦਾ 28 ਯੂਰੋ ਦਾ ਬਰਗਰ ਆ। ਕੁੱਲ ਮਿਲਾ ਕੇ ਜਿਹੜੀਆਂ ਚੀਜ਼ਾਂ ਉਹ ਸਸਤੀਆਂ ਨਹੀਂ ਹੈਗੀਆਂ ਇੱਥੇ, ਤੇ ਇਹ ਦੇਸ਼ ਦੇ ਲੋਕ ਜੇ ਪੈਸਾ ਵਧੀਆ ਕਮਾਉਂਦੇ ਆ ਤਾਂ ਉਹਨਾਂ ਦੇ ਖਰਚੇ ਵੀ ਵਧੀਆ, ਬਹੁਤ ਖਰਚੇ ਆ ਇੱਥੇ। ਦੇਸ਼ 'ਚ ਨਾ ਜਿਹੜੀ ਲੋਕਾਂ ਦੀ ਸੈਲਰੀ ਹੈ, ਤੇ ਐਵਰੇਜ ਦੀ ਮੈਂ ਗੱਲ ਕਰ ਰਿਹਾ, 4500 ਯੂਰੋ ਐਵਰੇਜ ਆ, ਮਤਲਬ ਜਿਹੜੀ ਤੁਹਾਨੂੰ ਮਿਲਣੀ ਮਿਲਣੀ ਹੈ ਮਿਨੀਮਮ। ਜੇ ਤੁਹਾਡੇ 'ਚ ਕੋਈ ਸਕਿੱਲ ਨਹੀਂ ਵੀ ਹੈਗੀ ਨਾ, ਤੇ ਤਾਂ ਵੀ ਤੁਸੀਂ ਕੰਮ ਕਰਦੇ ਹੋ ਤਾਂ ਵੀ ਤੁਹਾਨੂੰ ਮਿਲਣੀ ਹੈ। ਤੇ ਜਿਵੇਂ ਆਪਣੇ ਲੇਬਰ ਦੀ ਕਹਿ ਦਿਓ, ਤੇ ਉਹਦੀ 4500 ਯੂਰੋ ਦੇ ਬਣ ਗਿਆ ਇੰਡੀਆ ਦਾ ਲਗਭਗ 4, 4.25 ਲੱਖ ਰੁਪਈਆ। ਤੇ ਸਾਲ ਦੀ ਕਮਾਈ ਹੋ ਗਈ ਤੁਹਾਡੀ, ਮਤਲਬ 10 ਮਹੀਨਿਆਂ ਦਾ 40 ਲੱਖ, 50 ਲੱਖ ਦੇ ਨੇੜੇ, 50 ਲੱਖ ਰੁਪਈਆ ਇੱਕ ਸਾਲ ਦਾ ਇੱਥੇ ਬੰਦਾ ਮਿਨੀਮਮ ਘੱਟ ਤੋਂ ਘੱਟ ਕਮਾਉਂਦਾ ਹੈਗਾ।
ਮੰਨ ਲਓ ਜਿਹੜਾ ਜਮਾ ਨਹੀਂ ਪੜ੍ਹਿਆ ਲਿਖਿਆ, ਕੁਛ ਵੀ ਨਹੀਂ ਆਉਂਦਾ ਜਿਹਨੂੰ।
ਹਾਂਜੀ, ਤੇ ਇਸੇ ਕਰਕੇ ਘਰਾਂ ਦੇ ਇੱਥੇ ਰੈਂਟ ਜ਼ਿਆਦੇ ਨੇ, ਘਰ ਮਹਿੰਗੇ ਨੇ। ਘਰ ਵੀ ਇੱਥੇ ਕਹਿੰਦੇ ਵੀ ਮਿਲੀਅਨ ਯੂਰੋ ਦਾ ਮਿਲਦਾ ਹੈ, 1 ਮਿਲੀਅਨ ਯੂਰੋ ਦਾ। ਤੇ ਵੈਸੇ ਜਿਹੜਾ ਆਮ ਅਸੀਂ ਬੈਲਜੀਅਮ ਜਾਂ ਹੋਰ ਦੇਸ਼ਾਂ 'ਚ ਦੇਖਿਆ ਸੀ ਨਾ, ਉੱਥੇ ਜਿਹੜੇ ਘਰ ਹੈ ਤੇ ਉਹ ਸਸਤੇ ਆ, ਉੱਥੇ 3, 3.5 ਲੱਖ ਯੂਰੋ ਦਾ ਘਰ ਮਿਲ ਜਾਂਦਾ ਹੈਗਾ। ਤੇ ਜਿਵੇਂ ਆਹ ਸਟੋਰ ਨੇ ਵੱਡੇ ਵੱਡੇ, ਤੇ ਇਹਨਾਂ ਦੇ ਸਾਰਿਆਂ ਦੇ, ਜਿਵੇਂ ਆਹ ਸਟੋਰ ਹੈ, ਆਹ ਸਟੋਰ ਹੈ, ਇਹਨਾਂ ਦਾ ਰੈਂਟ ਵੀ ਬਹੁਤ ਹੋਊਗਾ। ਜਿਹੋ ਜਿਹੀ ਇੱਥੇ ਕਿਸੇ ਵੀ ਦੇਸ਼ 'ਚ ਨਾ ਜਿਹੋ ਜਿਹੀ ਆਮਦਨ ਵੱਧ ਹੁੰਦੀ ਹੈ ਨਾ, ਤੇ ਉਹੋ ਜਿਹੇ ਖਰਚੇ ਵੀ ਬਹੁਤ ਹੁੰਦੇ ਆ। ਮੋਟੀਆਂ ਤਨਖਾਹਾਂ ਦੇ ਨਾਲ ਨਾਲ ਨਾ ਇਹ ਦੇਸ਼ 'ਚ ਜਿਹੜਾ ਟੈਕਸ ਹੈ ਉਹ ਵੀ ਕਾਫੀ ਜ਼ਿਆਦਾ ਹੈਗਾ। ਵੈਸੇ ਟੈਕਸ ਦੀਆਂ ਜਿਹੜੀਆਂ ਇੱਥੇ ਸਲੈਬਸ ਆ ਉਹ ਮੈਂ ਤੁਹਾਨੂੰ ਸਮਝਾ ਦਾਂ। ਤੇ ਜਿਵੇਂ ਇੰਡੀਆ 'ਚ ਤਾਂ ਆਪਣੇ 2.5 ਲੱਖ ਤੋਂ 3 ਲੱਖ ਤੋਂ ਹੀ ਟੈਕਸ ਸ਼ੁਰੂ ਹੋ ਜਾਂਦਾ ਹੈਗਾ, ਤੇ ਇੱਥੇ ਜਿਹੜਾ ਬੰਦਾ ਮਤਲਬ 2 ਲੱਖ ਯੂਰੋ ਕਮਾਉਂਦਾ ਹੈਗਾ ਤੇ ਉਹਦੇ ਤਾਂ ਕੋਈ ਟੈਕਸ ਨਹੀਂ ਹੈਗਾ। 2 ਲੱਖ ਯੂਰੋ ਇੰਡੀਆ ਦਾ ਆਲਮੋਸਟ 2 ਕਰੋੜ, 1 ਕਰੋੜ 80 ਲੱਖ, 2 ਕਰੋੜ ਰੁਪਏ ਤੱਕ ਇੱਥੇ ਟੈਕਸ ਹੀ ਨਹੀਂ ਲੈਂਦੀ ਸਰਕਾਰ। ਉਹਨੂੰ ਗਰੀਬ ਮੰਨਦੀ ਹੈ, ਮਤਲਬ ਉਹਨੂੰ ਕਹਿੰਦੀ ਆ ਵੀ ਤੂੰ ਕੋਈ ਨਹੀਂ, ਮਤਲਬ ਹਾਂ ਕੋਈ ਜ਼ਰੂਰਤ ਨਹੀਂ ਤੈਨੂੰ ਟੈਕਸ ਦੇਣ ਦੀ।
ਵੀ ਮਤਲਬ ਕੋਈ ਜ਼ਰੂਰਤ ਨਹੀਂ ਤੈਨੂੰ ਦੇਣ ਦੀ।
ਉਦੋਂ ਉੱਪਰ ਟੈਕਸ ਦਿੱਤਾ ਜਾਂਦਾ, ਪਰ ਜਿਹੜਾ ਉਦੋਂ ਉੱਪਰ ਆ ਉਹ ਫਿਰ ਬਾਹਲਾ ਜ਼ਿਆਦਾ ਹੈ ਇੰਡੀਆ ਤੋਂ ਤਾਂ ਕਿਤੇ ਜ਼ਿਆਦਾ। 42% ਟੈਕਸ ਹੈ ਇੱਥੇ, ਮਤਲਬ 42% ਬੰਦੇ ਨੂੰ ਆਪਦੀ ਆਮਦਨ ਦਾ ਟੈਕਸ ਦੇਣਾ ਪੈਂਦਾ ਹੈਗਾ।
ਪਰ ਇਹ ਵੀ ਹੈ ਨਾਲ ਰਿਪਨ ਗੱਲ ਵੀ ਜੇ ਇਹ ਟੈਕਸ ਲੈਂਦੇ ਆ ਤਾਂ ਸਹੂਲਤਾਂ ਵੀ ਬਹੁਤ ਦਿੰਦੇ ਆ, ਜਿਵੇਂ ਐਜੂਕੇਸ਼ਨ ਫ੍ਰੀ ਆ, ਤੁਹਾਡਾ ਹੈਲਥ ਦਾ ਹਨਾ ਕਿੰਨਾ ਫ੍ਰੀ ਆ।
ਹਾਂਜੀ ਹਾਂਜੀ, ਇਹ ਗੱਲ ਹਾਂਜੀ,
ਮੇਨ ਬੰਦੇ ਨੂੰ ਆਪਾਂ ਪੈਸਾ ਕਾਹਦੇ ਵਾਸਤੇ ਇਕੱਠਾ ਕਰਦੇ ਆ ਕਿ ਕੱਲ੍ਹ ਨੂੰ ਆਪਾਂ ਜਵਾਕ ਪੜ੍ਹਾਉਣੇ ਆ, ਕੋਈ ਬਿਮਾਰੀ ਨਾ ਹੋਵੇ ਹਨਾ।
ਬਿਮਾਰੀ ਤੇ ਜਾਂ ਹੋਰ।
ਸੋ ਉਹ ਚੀਜ਼ਾਂ ਫਿਰ ਇਹ ਫ੍ਰੀ ਕਰ ਦਿੰਦੇ ਆ, ਫਿਰ ਟੈਕਸ ਵੀ।
ਯੂਰਪ ਦੇ ਦੇਸ਼ਾਂ ਦੀ ਇਹ ਗੱਲ ਬਹੁਤ ਜ਼ਿਆਦਾ, ਯੂਰਪ ਦੇ ਨਹੀਂ ਮੈਨੂੰ ਲੱਗਦਾ ਬਾਹਰ ਤਕਰੀਬਨ ਸਾਰੇ ਹੀ ਹੋਊਗਾ, ਤੇ ਹੈਲਥ ਤੁਹਾਨੂੰ ਟੋਟਲੀ ਫ੍ਰੀ ਮਿਲਦਾ ਯਾਰ। ਆਪਾਂ ਇੰਡੀਆ 'ਚ ਤਾਂ ਇਸੇ ਕੰਮ ਨੂੰ ਹੀ ਪੈਸੇ ਸਾਂਭੀ ਜਾਂਦੇ ਆ ਵੀ ਯਾਰ ਕਿਤੇ ਬਿਮਾਰੀ ਨਾ ਪੈ ਜੇ, ਬਿਮਾਰੀ ਨਾ ਪੈ ਜੇ।
ਈਵਨ ਰਿਪਨ ਜਦੋਂ ਨਿਆਣਾ ਛੋਟਾ ਹੁੰਦਾ, ਜਿਵੇਂ ਆਪਣੇ ਗੁੰਨੂ ਨੂੰ ਪੈਸੇ ਵੀ ਦਿੰਦੇ ਆ, 100-100 ਪਾਉਂਡ ਮਹੀਨੇ ਦੇ ਵੀ ਆਉਂਦੇ ਆ।
ਹਾਂਜੀ ਹਾਂਜੀ, ਦਿੰਦੇ ਆ। ਐਜੂਕੇਸ਼ਨ ਵੀ ਫ੍ਰੀ ਆ, ਉਹ ਵੀ ਉਹਦੇ ਵੀ ਟੋਟਲੀ। ਇਹ ਗੱਲ ਇਹਨਾਂ ਕੰਟਰੀਜ਼ ਬਹੁਤ ਵਧੀਆ। ਆਪਣੇ ਸਰਕਾਰ ਟੈਕਸ ਭਰਦੇ ਆ ਆਪਾਂ, ਅੱਧੇ ਲੋਕ ਨਾ ਆਪਣੇ ਟੈਕਸ ਕਿਉਂ ਨਹੀਂ ਭਰਦੇ, ਕਿਉਂ ਆਪਾਂ ਚੋਰ ਆ? ਕਿਉਂਕਿ ਆਪਾਂ ਨੂੰ ਸਰਕਾਰ ਸਹੂਲਤ ਹੀ ਨਹੀਂ ਦਿੰਦੀ। ਜਦੋਂ ਸਰਕਾਰ ਨੇ ਸਹੂਲਤ ਨਹੀਂ ਦੇਣੀ ਫਿਰ ਟੈਕਸ ਵੀ ਕਾਹਦਾ ਦੇਣਾ, ਹੈ ਨਾ? ਤਾਂ ਕਰਕੇ ਮਤਲਬ ਇੱਧਰ ਚੱਲਦੀਆਂ ਹੇਰਾ ਫੇਰੀਆਂ ਆਪਣੇ। ਇਹ ਗੌਰਮੈਂਟ ਨੂੰ ਸੋਚਣਾ ਚਾਹੀਦਾ, ਪਬਲਿਕ ਨੂੰ, ਉਹੀ ਸੋਚੂ ਜਿਹੜਾ ਚੰਗਾ ਹੋਊ। ਅਮੀਰ ਦੇਸ਼ ਹੋਣ ਦੇ ਨਾਲ ਨਾਲ ਇਹ ਮਹਿੰਗਾ ਵੀ ਕਾਫੀ ਹੈ। ਤੇ ਆਹ ਮਿਲ ਰਿਹਾ ਸਾਨੂੰ 7 ਯੂਰੋ ਦਾ। ਆਹਾ 7 ਯੂਰੋ ਦਾ ਬਣ ਗਿਆ, ਮਤਲਬ 650 700 ਦਾ। ਇੰਡੀਆ 'ਚ ਇਹ ਆਪਣੇ 50 ਰੁਪਏ ਦਾ ਮਿਲ ਜਾਂਦਾ ਹੈਗਾ।
Thank you, thank you very much.
ਖੁਸ਼ੀ ਕਿੰਨੇ ਦਾ? 7 ਦਾ?
ਹਾਂਜੀ, 7 ਦਾ।
ਆ ਲਓ।
ਤਿੰਨ ਮੋੜ ਤੇ ਉਹਨੇ ਮੈਨੂੰ, ਮੈਂ ਦੇ ਆਈ ਪੈਸੇ ਉਹਨੂੰ।
ਅੱਛਾ ਦੇ ਤੇ ਪੈਸੇ, ਠੀਕ ਆ। ਚਲੋ ਯਾਦਾਂ ਤਾਂ ਇਕੱਠੀਆਂ ਹੁੰਦੀਆਂ, ਕਰਨੀਆਂ ਚਾਹੀਦੀਆਂ।
ਘੱਟੋ ਘੱਟ 30-40 ਹਜ਼ਾਰ ਦਾ ਆਪਣੇ ਫਰਿੱਜ ਤੇ ਲੱਗ ਜਾਊਗਾ,
ਹਾਂ ਸੋਵੀਨੀਅਰਸ ਤੇ
ਕਿਉਂਕਿ ਜਿੱਥੋਂ ਆਪਾਂ ਜਾਂਦੇ ਆ ਦੋ ਤਿੰਨ ਲੈ ਲੈਂਦੇ ਆ।
ਸੱਚੀ ਖੁਸ਼ੀ ਸੋਹਣਾ, ਵਾਕਈ ਸੋਹਣਾ ਇੱਕ ਹੈ ਸਟੀਲ ਦਾ ਮੈਨੂੰ ਲੱਗਦਾ, ਜਿਵੇਂ ਸਟੀਲ ਇੱਥੇ ਲਈ ਮਸ਼ਹੂਰ ਹੈ ਨਾ, ਸਟੀਲ ਦਾ ਬਣਿਆ ਹੋਇਆ। ਰੱਖੋ ਇਹਦਾ। ਚਲੋ ਆਜੋ ਚੱਲੀਏ। ਤੇ ਅੱਜ ਸੋਚਿਆ ਸੀ ਮੈਕਡੀ ਖਾਈਏ, ਬੜੇ ਦਿਨ ਹੋ ਗਏ ਯਾਰ ਖਾਦੇ ਨੂੰ, ਬਹੁਤ ਦਿਨ ਹੋ ਗਏ ਖਾਦੇ ਨੂੰ, ਕਦੇ ਖਾਧਾ ਨਹੀਂ।
ਬਹੁਤ ਦਿਨ ਹੋ ਗਏ।
ਨਾਲ ਕਾਫੀ ਵਗੈਰਾ ਕੁਝ ਲਵਾਂਗੇ। ਖੁਸ਼ੀ ਪਾਣੀ ਭਰ ਲਓ ਯਾਰ। ਆਹ ਸਾਰੇ ਲੋਕ ਨਾ ਪਾਣੀ ਇੱਥੋਂ ਭਰਦੇ।
ਓਕੇ।
ਦੇਖੋ ਯੂਰਪ 'ਚ ਜਦੋਂ ਤੁਸੀਂ ਘੁੰਮਣ ਆਓ ਯਾਰ, ਆਪਣੀ ਇੱਕ ਬੋਤਲ ਰੱਖ ਲਓ ਤੁਸੀਂ ਵੀ, ਜਿਵੇਂ ਸਾਡੇ ਕੋਲੇ ਵੀ ਹੁੰਦੀ ਹੈ, ਪਰ ਆਦੇ ਇੱਧਰਲੇ ਪਾਸੇ ਵੀ ਇਹ ਟੂਟੀਆਂ ਇਹਨਾਂ ਨੇ ਲਾਈਆਂ ਹੁੰਦੀਆਂ, ਲੋਕ ਸਾਰੇ ਇੱਥੋਂ ਪਾਣੀ ਭਰਦੇ ਆ ਤੇ ਇਹ ਤੋਂ ਪਾਣੀ ਭਰਦੇ ਆ।
ਪਹਿਲਾਂ ਤਾਂ ਕਿਊ ਲੱਗੀ ਹੋਈ ਸੀ ਇੱਥੇ ਪਾਣੀ ਲਈ।
ਇਹੀ ਪਾਣੀ ਮੋਸਟਲੀ ਲੋਕ ਪੀਂਦੇ ਆ। ਯੂਰਪ ਦੇ ਅਸੀਂ ਕਿਸੇ ਵੀ ਕੰਟਰੀ 'ਚ ਦੇਖਣਾ ਗਾ, ਐਸੇ ਤਰ੍ਹਾਂ ਤੁਹਾਨੂੰ ਮਿਲੂਗਾ। ਜਿਹੜੇ ਦੇਸ਼ ਹੈ ਨਾ, ਇਹਨਾਂ 'ਚ ਪੀਣ ਨੂੰ ਤਾਂ ਪਾਣੀ ਫ੍ਰੀ ਦੇ ਦਿੰਦੇ ਆ ਇਹ, ਪਰ ਇਹ ਬਾਥਰੂਮ ਯੂਜ਼ ਕਰਨ ਦੇ, ਪਿਸ਼ਾਬ ਕਰਨ ਦੇ ਪੈਸੇ ਲੈਂਦੇ ਆ। ਘੱਟੋ ਘੱਟ ਲੈਂਦੇ ਵੀ 100 ਤੋਂ 150 ਰੁਪਇਆ। 1 ਯੂਰੋ ਤੁਹਾਨੂੰ ਸਾਰੇ ਕਿਤੇ ਹੋਊਗਾ, ਮਤਲਬ 1 ਯੂਰੋ ਤੋਂ 2 ਯੂਰੋ, ਤੇ 2 ਯੂਰੋ ਦੇ ਬਣ ਗਏ 180 ਰੁਪਏ। ਇਹ ਟੋਟਲੀ ਕਿਸੇ ਵੀ ਦੇਸ਼ 'ਚ ਜਦੋਂ ਅਸੀਂ ਨਵੇਂ ਨਵੇਂ ਆਏ ਸੀ ਨਾ, ਸਾਨੂੰ ਐਂ ਲੱਗਦਾ ਸੀ, ਜਦੋਂ ਯੂਰਪ 'ਚ ਪਹਿਲੀ ਵਾਰ ਆਏ ਹਾਂ, ਸਵਿਟਜ਼ਰਲੈਂਡ ਆਏ ਹਾਂ, ਜਦੋਂ 2 ਫਰੈਂਕ ਲਏ ਉਹਨਾਂ ਨੇ, ਉਹਨਾਂ ਦੇ ਬਣ ਗਏ ਆ 196 ਰੁਪਏ, 190, 95 ਰੁਪਏ। ਅਸੀਂ ਆਖਿਆ ਯਾਰ ਇੰਨੇ ਪੈਸੇ ਆਪਣੇ 10 ਰੁਪਏ ਦਿੱਤੇ ਵੀ ਦੁਖਦੇ ਆ, ਆਪਣੇ ਲੱਗਦਾ ਵੀ 10 ਰੁਪਏ ਕਿਉਂ ਲੈਂਦੇ ਆ, ਹਨਾ। ਪਰ ਹੁਣ ਇੰਨੇ ਕੁ ਯੂਜ਼ ਟੂ ਹੋ ਗਏ ਨਾ ਅਸੀਂ ਇੱਥੇ ਰਹਿ ਕੇ, 2 ਮਹੀਨੇ ਹੋ ਗਏ ਸਾਨੂੰ ਯੂਰਪ ਘੁੰਮਦਿਆਂ ਨੂੰ, ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ ਵੀ ਇੱਕ ਲੈਂਦਾ ਦੋ ਲੈਂਦੇ ਆ।
ਹੁਣ ਤਾਂ ਅਸੀਂ ਨਾ ਤੁਹਾਨੂੰ ਸੱਚੀ ਗੱਲ ਦੱਸੀਏ, ਹੁਣ ਤਾਂ ਅਸੀਂ ਹਿਸਾਬ ਵੀ ਨਹੀਂ ਲਾਉਂਦੇ। ਜਦੋਂ ਅਸੀਂ ਨਵੇਂ ਨਵੇਂ ਸਵਿਟਜ਼ਰਲੈਂਡ ਆਏ ਸੀ ਨਾ, ਉਦੋਂ ਅਸੀਂ ਨਾਲ ਦੀ ਨਾਲ ਕੈਲਕੂਲੇਟ ਕਰ ਦਿੰਦੇ ਇੰਡੀਆ ਨਾਲ, ਹਨਾ।
ਸਾਡੀ ਨਾ ਹਾਂਜੀ, ਸਾਡੀ ਆਦਤ ਹੁੰਦੀ ਸੀ ਕਿ ਕਿਉਂਕਿ ਕਿਸੇ ਵੀ ਦੇਸ਼ 'ਚ ਜਦੋਂ ਕੋਈ ਬੰਦਾ ਨਵਾਂ ਜਾਂਦਾ, ਭਾਵੇਂ ਤੁਹਾਡਾ ਮਤਲਬ ਪੁੱਤ ਧੀ ਕੋਈ ਸਟੂਡੈਂਟ ਦੇ ਤੌਰ ਤੇ ਗਿਆ ਹੋਵੇ, ਉਹ ਵੀ ਤੁਹਾਨੂੰ ਦੱਸੂ ਆਹ ਚੀਜ਼ ਇੰਨੀ ਮਹਿੰਗੀ ਅੱਜ, ਭਾਵੇਂ ਤੁਹਾਡਾ ਖੁਦ ਦਾ ਐਕਸਪੀਰੀਅੰਸ ਹੋਵੇ, ਨਵੇਂ ਦੇਸ਼ 'ਚ ਜਾ ਕੇ ਬੰਦਾ ਕੈਲਕੂਲੇਟ ਕਰਦਾ ਕਿ ਇੰਨੇ ਬਣ ਗਏ, ਐਂ ਬਣ ਗਏ।
ਕਮਾਈ ਆਪਣੀ ਉੱਥੇ ਦੀ ਹੈ ਨਾ, ਸਿਰਫ ਆਪਦੀ ਧਰਤੀ ਨਾਲ।
ਆਪਣੇ ਜਿੱਥੇ ਦੀ ਤੁਸੀਂ ਕਮਾਈ ਕਰਦੇ ਹੋ, ਜੇ ਤੁਸੀਂ ਡਾਲਰ 'ਚ ਕਮਾਈ ਕਰਦੇ ਹੋ ਤਾਂ ਤੁਸੀਂ ਇੰਡੀਆ ਜਾ ਕੇ ਕਹੋਗੇ ਉਹ ਕੋਈ ਨਹੀਂ $10 ਹੀ ਬਣੇ ਆ। ਜੇ ਤੁਸੀਂ ਮਤਲਬ ਇੰਡੀਆ 'ਚ ਕਰਦੇ ਹੋ ਤਾਂ ਉਹ ਹਿਸਾਬ ਨਾਲ, ਹੈ ਨਾ, ਅਸੀਂ ਵੀ ਕਰਦੇ ਸੀ।
ਹੂੰ
ਪਰ ਜਦੋਂ ਜਦੋਂ ਬੰਦਾ ਜਿਵੇਂ ਜਿਵੇਂ ਉੱਥੇ ਰਹਿਣ ਲੱਗ ਜਾਂਦਾ, ਉਹ ਮਤਲਬ ਗਿਣਨੋਂ ਹਟ ਜਾਂਦਾ ਹੈਗਾ। ਲਓ ਜੀ, ਅਸੀਂ ਕਹਿੰਦੇ ਸੀ ਕੋਈ ਪੰਜਾਬੀ ਵੀ ਨਹੀਂ ਮਿਲਣਾ, ਤੇ luxembourg ਵੀ ਇੱਕ ਇਹੋ ਜਿਹਾ ਦੇਸ਼ ਨਿਕਲਿਆ ਜਿਹਦੇ ਅਮੀਰ ਦੇਸ਼ ਦੇ ਬੰਦੇ 'ਚ
ਹੂੰ ਅਮੀਰ ਦੇਸ਼ ਦੇ ਬੰਦੇ।
ਨਹੀਂ ਨਹੀਂ, ਇੱਥੇ ਸਤਿ ਸ੍ਰੀ ਅਕਾਲ ਜੀ।
ਵੀ ਪੰਜਾਬੀ ਲੱਭ ਗਏ। ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ ਜੀ?
ਹਾਂਜੀ ਹਾਂਜੀ, ਠੀਕ ਠਾਕ। ਐਕਚੁਅਲੀ ਅਸੀਂ ਹਾਲੈਂਡ ਚੋਂ ਹਾਂ ਜੀ
ਹੂੰ
ਹਾਂਜੀ,
ਤੇ ਅਸੀਂ ਘੁੰਮਣ ਆਏ ਹਾਂ 4-5 ਦਿਨ ਵਾਸਤੇ।
ਅੱਛਾ ਜੀ,
ਹੂੰ ਹੂੰ
ਤੇ ਅੱਜ ਸਾਡਾ, ਹਾਂਜੀ,
ਖੁਸ਼ੀ ਤੁਸੀਂ
ਹਾਂ,
ਅੱਜ ਸਾਡਾ ਲਾਸਟ ਦਿਨ ਸੀਗਾ, ਕੱਲ੍ਹ ਨੂੰ ਅਸੀਂ ਵਾਪਸ ਜਾਣਾ ਹੈ।
ਅੱਛਾ ਅੱਛਾ, ਓਕੇ ਓਕੇ।
ਕੁਦਰਤੀ ਮੈਂ ਸੋਚਦੀ ਸੀ, ਮੈਂ ਕਿਹਾ ਸ਼ਾਇਦ ਤੁਸੀਂ ਇੱਥੇ ਹੈਗੇ ਆ।
ਹਾਂਜੀ, ਅਸੀਂ ਵੀ ਕੱਲ ਆਏ ਸੀ ਜੀ, 2 ਦਿਨ ਰਹਿਣਾ ਅਸੀਂ ਵੀ।
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ luxembourg ਦੇਖਿਆ ਸੀਗਾ ਔਰ ਨਾ ਬੈਲਜੀਅਮ ਦੇਖਿਆ ਸੀ।
ਅੱਛਾ ਅੱਛਾ ਜੀ, ਬੈਲਜੀਅਮ ਦੇਖਿਆ ਨਾ?
ਹਾਂਜੀ ਹਾਂਜੀ ਹਾਂਜੀ, ਮੈਂ ਸੋਚੀ ਜਾਂਦੀ ਸੀ, ਮੈਂ ਕਿਹਾ ਸ਼ਾਇਦ ਅਸੀਂ ਉੱਥੇ ਚੱਲੇ ਹਾਂ ਸ਼ਾਇਦ, ਮਤਲਬ ਤੁਹਾਨੂੰ ਮੈਂ ਨਹੀਂ, ਅਸੀਂ ਹਾਲੈਂਡ ਤੋਂ ਹਾਂ ਜੀ।
ਹਾਂਜੀ ਹਾਂਜੀ, ਉੱਥੋਂ ਹੀ ਆਏ ਹਾਂ ਕੱਲ ਜੀ ਅਸੀਂ। ਹਾਂਜੀ। ਅੱਛਾ ਅੱਛਾ, ਇਸ ਤੋਂ ਬਾਅਦ ਤੁਸੀਂ ਬੈਲਜੀਅਮ ਚੱਲੇ ਹੋ? ਓਕੇ ਓਕੇ ਓਕੇ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂ ਹਾਂਜੀ, ਵਧੀਆ ਬਹੁਤ, ਹਾਂਜੀ, ਬਹੁਤ ਵਧੀਆ ਲੱਗਾ।
ਚਲੋ ਵਧੀਆ, ਮੇਲੇ ਹੋ ਗਏ ਜੀ, ਬਹੁਤ ਚੰਗਾ ਲੱਗਿਆ ਮਿਲ ਕੇ ਜੀ, thank you.
ਨਹੀਂ, ਮੈਂ ਆਪਦੀ ਡਾਟਰ ਨੂੰ ਕਹੀ ਜਾਂਦੀ ਸੀ, ਕੁਮਰ ਅਨਿਤ, ਅਨਿਤ ਕੁਮਰ ਹੀਅਰ ਕੁਮਰ।
ਪੰਜਾਬ ਤੋਂ ਕਿੱਥੋਂ?
ਤੁਸੀਂ ਪੰਜਾਬ ਤੋਂ ਕਿੱਥੋਂ ਜੀ?
ਬਠਿੰਡੇ ਤੋਂ ਜੀ।
ਉਹ ਫਿਰ ਤਾਂ ਤੁਸੀਂ ਜਮੀ ਸਾਡੇ ਗੁਆਂਢੀ ਹੋ।
ਹਾਂਜੀ, ਬੜੀ ਮੈਂ ਸੋਚੀ ਜਾਂਦੀ ਸੀ, ਮੈਂ ਕਿਹਾ ਤੁਸੀਂ ਤੇ ਮੈਂ ਰਜਿੰਦਰਾ ਕਾਲਜ 'ਚ, ਮੈਂ ਤਾਂ ਬਹੁਤ 39 ਈਅਰ ਤੋਂ ਹਾਂ ਮੈਂ ਹਾਲੈਂਡ 'ਚ, ਤੇ ਮੈਂ ਰਜਿੰਦਰਾ ਕਾਲਜ 'ਚ, ਤੁਸੀਂ ਉਹ ਜੰਮੇ ਵੀ ਨਹੀਂ ਹੋਵੋਗੇ।
ਹੂੰ ਅੱਛਾ ਅੱਛਾ ਅੱਛਾ। ਪੈਨਿਕ ਨਾ ਹੋ, ਪੈਨਿਕ ਨਾ ਹੋ, ਮੈਨੂੰ ਪਤਾ ਵਾਈਬ੍ਰੇਟ ਕਰ ਰਹੇ ਹੋ, ਮੈਂ ਤਾਂ ਹੀ ਫੜ ਕੇ ਖੜੀ ਹੋਈ, ਵਾਈਬ੍ਰੇਟ ਨਾ ਕਰ।
ਹਾਂਜੀ, ਨਹੀਂ, ਮੈਂ ਸੋਚਦੀ ਹਾਂ, ਮੈਂ ਕਿਹਾ ਉਹ ਤੁਹਾਡਾ ਬਰਥ ਵੀ ਨਹੀਂ ਹੋਇਆ ਹੋਣਾ ਜਦੋਂ ਮੈਂ ਉੱਥੇ ਗ੍ਰੈਜੂਏਸ਼ਨ ਕੀਤੀ ਸੀ ਰਜਿੰਦਰਾ ਕਾਲਜ 'ਚ ਬਠਿੰਡੇ 'ਚ 78 'ਚ।
ਹਾਂਜੀ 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 ਹਾਂਜੀ। ਨਾ ਨਾ ਜੀ, ਉਦੋਂ ਤਾਂ ਮੈਨੂੰ ਲੱਗਦਾ ਮੇਰੇ ਮੰਮੀ ਡੈਡੀ ਦਾ ਵਿਆਹ ਵੀ ਨਹੀਂ ਹੋਇਆ ਸੀ, ਉਹਨਾਂ ਦਾ ਵਿਆਹ ਵੀ 91 ਚ ਹੋਇਆ।
ਹਾਂਜੀ, ਉਹੀ। ਹਾਂਜੀ ਹਾਂਜੀ ਹਾਂਜੀ, ਤੇ ਹੋਰ ਸਭ ਠੀਕ ਠਾਕ?
ਹਾਂਜੀ ਹਾਂਜੀ ਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ ਹਾਂਜੀ।
ਇਹ ਲੱਕੀ ਰਿਹਾ ਸਾਡੇ ਲਈ ਜਿਹੜਾ ਅੱਜ ਦਾ ਇਹ ਸਕੁਅਰ ਸੀਗਾ, ਇੰਨੇ ਪੰਜਾਬੀ ਨੇ ਮਿਲਿਆ। ਚੰਗਾ ਬਾਈ ਜੀ, ਮਿਲਾਂਗੇ ਪੁਰਤਗਾਲ ਫਿਰ ਕਦੇ। ਓਕੇ ਜੀ, ਬਾਏ ਬਾਏ।
ਤੁਸੀਂ ਪਹਿਲਾਂ ਮੰਮੀ ਡੈਡੀ ਮੁੱਕਰਨ, ਤੁਸੀਂ ਖਾ ਲਾ।
ਤੇ ਫਾਈਨਲੀ ਅਸੀਂ ਆਹ ਜਗ੍ਹਾ ਨੂੰ ਲੱਭ ਰਹੇ ਸੀਗੇ, ਇੱਥੇ ਪਹੁੰਚੇ। ਪਹਿਲਾਂ ਆਂਟੀ ਇੰਨੇ ਪਿਆਰ ਨਾਲ ਮਿਲੇ, ਇੰਨੇ ਅੱਖਾਂ 'ਚ ਉਹਨਾਂ ਦੇ ਹੰਝੂ ਆ ਰਹੇ ਸੀ, ਇੰਨੇ ਇਮੋਸ਼ਨਲ ਹੋ ਰਹੇ ਸੀ ਨਾ, ਕਹਿੰਦੇ ਮੈਨੂੰ ਜਮਾਂ ਤੁਸੀਂ ਘਰ ਦੇ ਮੇਰੇ ਪੁੱਤ ਧੀ ਲੱਗਦੇ ਹੋ, ਇੰਨਾ ਤੁਹਾਨੂੰ ਰੋਜ਼ ਦੇਖਦਾ। ਜਿਹੜਾ ਬੰਦਾ ਰੋਜ਼ ਦੇਖਦਾ ਹੁੰਦਾ ਨਾ, ਉਹਨੂੰ ਐਂ ਲੱਗਦਾ ਹੁੰਦਾ ਵਾਕਈ ਮਿਲ ਕੇ ਜਿਵੇਂ ਪਤਾ ਪਿਆਰ ਨਾਲ, ਹਨਾ। ਹਾਂਜੀ, ਤੇ ਹੁਣ ਆਪਾਂ ਆਰਡਰ ਕਰੀਏ ਜੀ ਇੱਥੋਂ ਕੁਛ, ਬਾਹਰ ਜਾ ਕੇ ਗੱਲਾਂ ਬਾਤਾਂ ਕਰਦੇ ਹਾਂ। ਇੱਥੋਂ ਦੇ ਥੋੜ੍ਹੇ ਜਿਹੇ ਤੁਹਾਨੂੰ ਮੈਂ ਪ੍ਰਾਈਸ ਦਿਖਾ ਦਾਂ। ਬਰਗਰ ਹੈਗਾ ਇੱਥੇ 11.5 ਯੂਰੋ ਦਾ, ਮਤਲਬ 1100 ਦਾ। ਜਿਵੇਂ ਦੇਸ਼ ਅਮੀਰ ਹੈ, ਮਹਿੰਗਾਈ ਵੀ ਇੱਥੇ। ਚਿਕਨ ਨਗਟਸ ਵੀ 11 ਯੂਰੋ ਤੋਂ ਘੱਟ ਕੁਛ ਨਹੀਂ ਹੈਗਾ ਮੈਨੂੰ ਲੱਗਦਾ, ਤੇ ਇਹ ਪੈ ਗਏ ਤੁਹਾਨੂੰ 1100 ਦੇ। ਦੇਖਦੇ ਹਾਂ ਕੀ ਕੀ ਲੈਣਾ, ਫਰਾਈਜ਼, ਕੋਕ, ਇਹ ਸਭ ਚੀਜ਼ਾਂ ਲੈਣਾ। ਵਾਰੀ ਆ ਗਈ ਆਪਣੀ ਤੇ ਆਰਡਰ ਕਰ ਦਈਏ ਆਪਾਂ ਹੁਣ।
ਇਹ ਅਸੀਂ ਲਏ ਜੀ ਬਰਗਰ ਲਏ ਆ ਤੇ ਨਾਲ ਚਿਕਨ ਨਗਟਸ ਲਏ ਆ ਤੇ ਇਹ ਮੀਲ ਆਈ ਹੈ ਸਾਰੀ ਲੰਚ ਅੱਜ ਦਾ। ਤੇ 11 ਤੇ 22 ਯੂਰੋ ਦੇ ਬਰਗਰ ਤੇ ਲਾ ਲਓ ਬਾਕੀ ਚਿਕਨ 30 ਯੂਰੋ ਦੀ ਮੀਲ ਪਈ ਹੈ ਸਾਨੂੰ। 30 ਯੂਰੋ ਤੁਸੀਂ ਦੇਖ ਲਓ, ਮਹਿੰਗਾ ਹੈ, ਅਮੀਰ ਦੇਸ਼ ਹੈ ਖੁਸ਼ੀ, ਪਰ ਮਹਿੰਗਾ ਵੀ ਹੈ ਇਹ। ਇੱਥੇ ਖਰਚੇ ਵੀ ਹੁੰਦੇ ਆ ਜਿਹੜੇ ਬੰਦੇ ਇੱਥੇ ਰਹਿੰਦੇ ਆ, ਐ ਨਹੀਂ ਵੀ ਇਕੱਲੇ ਕਮਾਈ ਕਮਾਈ ਕਰੋੜਾਂਪਤੀ ਨੇ। ਲਓ ਕਰੋ ਸ਼ੁਰੂ ਜੀ। ਲੰਚ ਹੋ ਗਿਆ, ਢਿੱਡ ਭਰ ਗਿਆ ਤੇ ਹੁਣ ਦੁਬਾਰਾ ਫੇਰ ਇਹ ਸ਼ਹਿਰ ਨੂੰ ਐਕਸਪਲੋਰ ਕਰਦੇ ਆ। ਤੇ ਹੁਣ ਨਾਲ ਨਾਲ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਦੁਨੀਆ ਦਾ ਜਿਹੜਾ ਅਮੀਰ ਦੇਸ਼ ਤਾਂ ਇਹ ਹੈਗਾ ਹੀ ਆ, ਪਰ ਇੱਥੇ ਮਹਿੰਗਾਈ ਕਿੰਨੀ ਕੁ ਹੈ ਤੇ ਇੱਥੇ ਦਾ ਲੋਕਾਂ ਦਾ ਜਿਹੜਾ ਰਹਿਣ ਸਹਿਣ ਹੈ, ਲਾਈਫ ਸਟਾਈਲ ਹੈ ਤੇ ਉਹ ਕਿਹੋ ਜਿਹਾ। ਹੁਣ ਸ਼ਹਿਰ ਵੱਲ ਨੂੰ ਦੁਬਾਰਾ ਜਾਂਦੇ ਹਾਂ ਤੇ ਗੇੜੇ ਦਿੰਦੇ ਹਾਂ। ਤੇ ਹੁਣ ਤੁਹਾਨੂੰ ਅਸੀਂ ਲੈ ਕੇ ਚੱਲੇ ਹਾਂ ਇੱਥੋਂ ਦੇ ਇੱਕ ਗਰੋਸਰੀ ਸਟੋਰ ਦੇ ਅੰਦਰ, ਮੋਨੋਪ ਕਰਕੇ ਆ ਇਹ। ਤੇ ਪ੍ਰਾਈਸ ਦੱਸਦੇ ਇੱਥੋਂ ਦੇ luxembourg ਦੇ।
ਕਿੱਧਰਲੀ ਸਾਈਡ ਚੱਲੀਏ ਰਿਪਨ?
ਚਿਪਸ ਤੋਂ ਸ਼ੁਰੂ ਕਰੀਏ ਖੁਸ਼ੀ, ਇੱਧਰਲੇ ਪਾਸੇ ਫਰੂਟ ਪਏ ਆ।
ਯਾ।
ਵੈਸੇ ਤਾਂ ਸਸਤਾ ਤਾਂ ਹੋਣਾ ਹੀ ਨਹੀਂ, ਇਹਦਾ ਕਲੀਅਰ ਹੈ। ਉਹ ਨਹੀਂ, ਫਿਰ ਵੀ ਠੀਕ ਹੈ ਪ੍ਰਾਈਸ।
ਨਹੀਂ, ਸੇਮ ਹੈ ਰਿਪਨ, ਆਪਾਂ ਨੀਦਰਲੈਂਡ ਤੋਂ ਲਏ ਸੀ ਸਾਢੇ ਮਤਲਬ ਚਾਰ ਦੇ, ਪਤਾ ਨਹੀਂ 3.5 ਦੇ ਲਏ ਸੀਗੇ।
3.5 ਦੇ ਮਿਲਦੇ ਆ ਸੇਬ, 350 ਦੇ ਕਿਲੋ। ਕਿਲੋ।
ਕਿੱਲੋ, ਹਾਂਜੀ। ਥੋੜੇ ਜ਼ਿਆਦਾ ਨਹੀਂ ਪੈਕੇਟ ਦਿੱਤਾ ਸੀਗਾ।
ਸੇਬ ਮਿਲਦੇ 400 ਰੁਪਏ ਕਿਲੋ, ਨਾਲੇ ਐਕਸਪੋਰਟ ਕਰਾਉਂਦੇ ਆ, ਇਹਨਾਂ ਕੋਲ ਕਿਹੜਾ ਆਪਣੇ ਆ ਘਰ ਦੇ।
ਸਟ੍ਰਾਬੇਰੀਆਂ ਵੀ ਤਿੰਨ ਚਾਰ ਦੀਆਂ ਲਈਆਂ।
ਅਦਰਕ ਹੈ 700 ਰੁਪਏ ਕਿਲੋ। ਠੀਕ ਹੈ ਪ੍ਰਾਈਸ ਕੋਈ। ਖੀਰੇ ਦੇਖੋ 150 ਰੁਪਏ, 150 ਰੁਪਏ ਕਿਲੋ।
ਖਾਣ ਪੀਣ ਵਾਲੀਆਂ ਚੀਜ਼ਾਂ ਸੇਮ ਨੇ।
ਕੋਈ ਬਾਹਲਾ ਮਹਿੰਗਾ ਪ੍ਰਾਈਸ ਨਹੀਂ ਹੈਗਾ ਇਹਦੇ ਮਤਲਬ ਕੰਟਰੀ ਦੇ ਹਿਸਾਬ ਨਾਲ, ਕਮਾਈ ਦੇ ਹਿਸਾਬ ਨਾਲ।
ਬਾਕੀ ਰੈਸਟੋਰੈਂਟ ਮੈਕਡੋਨਲਡਸ ਤਾਂ ਇੱਥੇ ਮਹਿੰਗੀ ਨੇ ਰਿਪਨ।
ਆਹ ਮਿਲਦੀ ਹੈ ਜੀ ਸਟਾਰਬਕ ਦੀ 3 ਦੀ, ਆਪਾਂ ਸਵਿਟਜ਼ਰਲੈਂਡ 'ਚ 3.5 ਦੀ ਲੈਂਦੇ ਰਹੇ ਹਾਂ, ਸਵਿਟਜ਼ਰਲੈਂਡ ਨਾਲੋਂ ਸਸਤਾ।
ਹਾਂ, 3.5 ਦੀ ਪਈ।
ਤੇ ਹੋਰ ਪ੍ਰਾਈਸ ਤੁਹਾਨੂੰ ਦਿਖਾ ਦਈਏ। ਡਬਲ ਰੋਟੀ ਪੈਨਕੇਕ ਹੈ ਇਹ 3.90 ਦਾ। ਤੇ ਆਹ ਡਰਿੰਕਸ ਕਿੰਨੇ ਦੀਆਂ ਮਿਲਦੀਆਂ? 1.90 ਦੀ ਜੂਸ ਹੈ ਇਹ, 1.90 ਦਾ ਵੀ ਠੀਕ ਹੈ।
ਦੁੱਧ ਦੀ ਬੋਟਲ ਦੇਖਦੇ ਆ, ਉੱਥੋਂ ਆਪਾਂ ਨੂੰ ਜ਼ਿਆਦਾ ਪਤਾ ਲੱਗੂ।
ਹਾਂ, 150 ਰੁਪਏ ਦਾ। ਅਸੀਂ ਜਿੱਥੇ ਵੀ ਜਾਣਾ ਹੁੰਦਾ ਅਸੀਂ ਜ਼ਰੂਰ ਦੇਖਦੇ ਹਾਂ ਦੁੱਧ ਦੀ ਬੋਤਲ। ਦੇਖੋ ਦੁੱਧ ਦਾ ਕੀ ਰੇਟ ਹੈ, ਪਾਣੀ ਦੀ ਬੋਤਲ।
ਆਹ ਹੇਠਾਂ
ਦੁੱਧ ਆ ਗਿਆ ਜੀ, ਆ ਥੱਲੇ ਪਿਆ ਦੁੱਧ ਮਿਲਦਾ ਜੀ ਇੱਥੇ। ਆ ਦੁੱਧ ਦੀ ਬੋਤਲ ਹੈ 2 ਦੀ, 2 ਦੀ ਹੋ ਗਈ 180, ਸੇਮ ਆ।
ਸੇਮ ਹੀ ਹੈ ਰਿਪਨ, ਹਾਲੈਂਡ ਨਾਲ ਦਾ ਹੀ ਆ।
ਕੋਈ ਮਹਿੰਗਾ ਦੇਸ਼ ਨਹੀਂ ਹੈਗਾ ਜੀ, ਇਹਨੂੰ ਮਹਿੰਗਾ ਨਹੀਂ ਕਹਿ ਸਕਦੇ ਆਪਾਂ, ਅਮੀਰ ਜ਼ਰੂਰ ਹੈ ਪਰ ਮੋਸਟਲੀ।
ਪਾਣੀ ਦੀ ਬੋਟਲ ਪਹਿਲਾਂ ਕਿੰਨੇ ਦੀ ਲਈ ਸੀ ਰਿਪਨ ਆਪਾਂ?
ਹਾਂਜੀ, ਜਿਹੜੇ ਪਹਿਲਾਂ ਅਸੀਂ ਰੈਸਟੋਰੈਂਟ ਵਗੈਰਾ 'ਤੇ ਘੁੰਮੇ ਆ ਨਾ, ਤੇ ਉਹ ਟੂਰਿਸਟ ਥਾਵਾਂ ਸੀਗੀਆਂ, ਟੂਰਿਸਟ ਥਾਵਾਂ 'ਤੇ ਹਮੇਸ਼ਾ ਸਮਾਨ ਮਹਿੰਗਾ ਹੀ ਹੁੰਦਾ।
ਸੇਮ ਹੀ ਹੈ ਰਿਪਨ, ਇੱਕ ਦੀ ਪਾਣੀ ਦੀ ਬੋਤਲ।
ਪਾਣੀ ਦੀ ਬੋਤਲ 1.80 ਦੀ ਹੈ ਖੁਸ਼ੀ, 1.80 ਦੀ ਹੈ। ਕਿੰਨੇ ਦੀ ਬਣ ਗਈ?
ਪਰ ਇਹ ਬੋਟਲ ਵੀ ਵੱਡੀ ਆ, ਆਪਾਂ ਇੱਕ ਦੀ ਲਈ ਸੀ।
1 ਲੀਟਰ ਵਾਲੀ ਹੈ, 150 ਦੀ ਪਈ, 150 ਦੀ ਤਾਂ ਆਮ ਹੀ ਮਿਲਦੀ ਹੈ ਇੱਥੇ, 1.80 ਦੀ ਇੰਡੀਆ ਨਾਲ ਤਾਂ ਉਹੀ ਹੈ।
ਹੂੰ
ਇੰਡੀਆ ਨਾਲ ਕੈਲਕੂਲੇਟਰ ਕਰੇ ਹੀ ਨਾ ਬੰਦਾ, ਅਸੀਂ ਵੀ ਸ਼ੁਰੂ ਸ਼ੁਰੂ 'ਚ ਕਰਦੇ ਸੀ। ਇੱਥੇ ਦੇ ਹਿਸਾਬ ਨਾਲ 1.80 ਕੁਛ ਵੀ ਨਹੀਂ, ਡੇਢ ਦੀ ਸਹੀ ਹੈ। ਇੱਦੋਂ ਹੀ ਮਹਿੰਗੀਆਂ ਮਹਿੰਗੀਆਂ ਲੈਂਦੇ ਸੀ। ਸੋ ਇਹ ਨੇ ਜੀ ਇੱਥੋਂ ਦੇ ਰੇਟ ਜਿਹੜੇ ਤੁਹਾਨੂੰ ਦਿਖਾਏ ਆ। ਤੇ ਲੈਣਾ ਸੀ ਕੁਛ ਹੈ ਨਹੀਂ, ਖਾ ਪੀ ਕੇ ਆਏ ਅਸੀਂ ਤਾਂ ਆਪ ਹੀ। ਤੇ ਆਹ ਵੀ ਸਹੀ ਹੈ, 5 ਦਾ ਹੈਗਾ, 5 ਯੂਰੋ ਦਾ ਬਦਾਮ ਬਦੂਮ ਇਹ 'ਚ। ਚੱਲੀਏ ਬਾਹਰਲੇ ਪਾਸੇ।
ਹੂੰ।
ਹਾਂਜੀ ਹਾਂਜੀ, ਚੱਲੋ ਜੀ।
ਲਓ ਜੀ, ਬਾਹਰ ਚੱਲੀਏ ਆਪਾਂ। ਜਿਹੜੇ ਨਾ ਆ ਜਿਵੇਂ ਆ ਕੈਫੇ ਤੇ ਬੈਠੇ ਆ ਬਾਹਰਲੇ ਪਾਸੇ ਸਾਰੇ, ਇਹ ਮਹਿੰਗੇ ਆ ਕਿਉਂਕਿ ਇਹ ਮੇਨ ਟੂਰਿਸਟ ਏਰੀਆ, ਤਾਂ ਕਰਕੇ ਆਪਦੀ ਮਰਜ਼ੀ ਦਾ ਰੇਟ ਲਾਉਂਦੇ ਆ, ਕਿਸੇ ਨਾਲ ਕੋਈ ਉਹ ਨਹੀਂ ਹੈਗੀ।
ਪਰ ਮਤਲਬ ਓਨਾ ਹੀ ਪ੍ਰਾਈਸ ਇਹਨਾਂ ਦਾ ਹੀ ਆ, ਓਨਾ ਹੀ ਤੁਸੀਂ ਸਟਾਰਬਕ ਚੱਲ ਜਾਓ ਤੇ ਓਨਾ ਹੀ ਉਹਨਾਂ ਦਾ ਹੋਊਗਾ, ਸੇਮ ਹੈ।
ਹਾਂਜੀ, ਉਹ ਨਹੀਂ, ਸਾਰੇ ਸੇਮ ਹੀ ਆ। ਤੇ ਇਹਨਾਂ ਗਲੀਆਂ ਦੇ ਵਿੱਚ ਖਾਣ ਪੀਣ ਲਈ ਤੁਹਾਨੂੰ ਇੰਡੀਅਨ ਰੈਸਟੋਰੈਂਟ ਬਹੁਤ ਜ਼ਿਆਦਾ ਮਿਲ ਜਾਣਗੇ। ਆਪਣੇ ਇੰਡੀਅਨ ਵੈਸੇ ਸਾਰੇ ਕਿਤੇ ਹੀ ਆ। ਉਹ ਦੇਖੋ ਜਿਵੇਂ ਉੱਪਰ ਲਿਖਿਆ ਹੋਇਆ ਨਾ, ਮਹਾਰਾਜਾ ਇੰਡੀਅਨ ਰੈਸਟੋਰੈਂਟ ਹੈ, ਰੋਮਾ ਰੈਸਟੋਰੈਂਟ, ਬਹੁਤ ਸਾਰੇ ਮਤਲਬ ਲਿਟਲ ਇੰਡੀਆ ਕਰਕੇ ਹੋਰ ਕਾਫੀ ਅਸੀਂ ਪਹਿਲਾਂ ਵੀ ਦੇਖੇ ਸੀਗੇ।
ਰੋਮਾ ਇੱਧਰ।
ਤੇ ਆਹ ਦੇਖੋ, ਇਹ ਬੰਦੇ ਵੀ ਆਪਣੇ ਆ। ਨਮਸਕਾਰ ਜੀ, ਕੈਸੇ ਹੋ? ਠੀਕ ਹੋ? ਹਾਂਜੀ
ਇਹ ਮੈਨੂੰ ਲੱਗਦਾ ਰਾਤ ਨੂੰ ਖੋਲਦੇ ਹੋਣਗੇ, ਉਹ ਤਾਂ ਕੱਪੜਾ ਪਾਈ ਜਾਂਦੇ ਨੇ ਕੁਰਸੀ ਨੂੰ।
ਹਾਂਜੀ। ਤੇ ਜਿਹੜੇ ਰੈਸਟੋਰੈਂਟ ਹੁੰਦੇ ਨੇ ਇੱਥੋਂ ਦੇ, ਹਾਂ ਖੁਸ਼ੀ, 2 ਵਜੇ ਖੁੱਲ੍ਹਦੇ ਆ, 2 ਵਜੇ ਖੁੱਲ੍ਹਦੇ ਆ ਜੀ, ਤੇ ਰਾਤ ਤੱਕ 10 ਵਜੇ ਤੱਕ ਚੱਲਦਾ। ਸਵੇਰੇ ਬ੍ਰੇਕਫਾਸਟ ਬਹੁਤ ਘੱਟ ਮਿਲਦਾ ਹੁੰਦਾ ਇਹਨਾਂ ਦੇ। ਜਿੰਨਾ ਵੀ ਸਾਡਾ ਇਹ ਯੂਰਪ ਦਾ ਟੂਰ ਸੀ ਨਾ ਪਿਛਲੇ 2 ਮਹੀਨਿਆਂ ਤੋਂ, ਖਾਣ ਪੀਣ ਦੀ ਸਾਨੂੰ ਇੱਕ ਦਿਨ ਵੀ ਪ੍ਰੋਬਲਮ ਨਹੀਂ ਆਈ। ਲਗਭਗ ਹਰੇਕ ਸਿਟੀ 'ਚ ਇੰਡੀਅਨ ਰੈਸਟੋਰੈਂਟ ਮਿਲੇ ਆ ਸਾਨੂੰ, ਤੇ ਹਰੇਕ ਥਾਂ 'ਤੇ ਜਾਂ ਪੰਜਾਬੀ ਮਿਲੀ ਗਏ, ਰੋਟੀ ਮਿਲਦੀ ਰਹੀ। ਅਫਰੀਕਾ 'ਚ ਅਸੀਂ ਸਭ ਤੋਂ ਵੱਧ ਤੰਗ ਹੋਏ ਸੀ। ਅਫਰੀਕਾ 'ਚ ਫੂਡ ਓਇਲੀ ਬਹੁਤ ਸੀਗਾ, ਹੈ ਨਾ, ਬਹੁਤ ਘੱਟ ਖਾਣ ਪੀਣ ਨੂੰ ਮਿਲਦਾ ਸੀਗਾ।
ਅਫਰੀਕਾ 'ਚ ਤਾਂ ਸਿਰਫ ਆਪਾਂ ਨੂੰ ਨਾਇਰੋਬੀ ਚੋਂ ਰਾਜੇ ਵੀਰੇ ਹੋਰੀ ਮਿਲੇ ਸੀ ਬਸ।
ਹਾਂਜੀ, ਤੇ ਇਸ ਤੋਂ ਬਿਨਾਂ ਫਿਰ ਹੁਣ ਬਾਕੀ ਸਾਡਾ ਟੂਰ ਇਹ ਯੂਰਪ ਦਾ ਲਗਭਗ ਸਮਾਪਤ ਵੀ ਹੋਣ ਜਾ ਰਿਹਾ ਹੈਗਾ, ਤੇ ਇੰਗਲੈਂਡ ਦਾ, ਕਿਉਂਕਿ ਇਹਦੇ ਵਿੱਚ ਇੰਗਲੈਂਡ ਜਾਣਾ, ਫਿਰ ਕੁਛ ਦਿਨ ਇੰਗਲੈਂਡ ਰਹਿਣਾ ਹੈਗਾ ਅਸੀਂ। ਲਓ ਜੀ, ਹੁਣ ਕਰੀਏ ਸਰਕਾਰੀ ਸਹੂਲਤ ਦੀ ਆਨੰਦ ਮਾਣੀਏ ਸਹੂਲਤ ਦਾ, ਸਵਾਰੀ ਕਰੀਏ ਪਬਲਿਕ ਟਰਾਂਸਪੋਰਟ ਦੀ ਦੁਬਾਰਾ।
ਵਰਤੋ।
ਇਹ ਸਾਹਮਣੇ ਵਾਲੇ ਪਾਸੇ ਆ ਗਿਆ ਜੀ ਸਟੇਸ਼ਨ, ਤੇ ਜਿੱਥੋਂ ਅਸੀਂ ਦੁਬਾਰਾ ਟਰੈਮ, ਬੱਸ ਕੁਛ ਵੀ ਲੈ ਸਕਦੇ ਹਾਂ। ਤੇ ਇੱਥੇ ਆ ਕੇ ਤਾਂ ਸਰਚ ਕਰਨ ਦੀ ਵੀ ਜ਼ਰੂਰਤ ਨਹੀਂ ਵੀ ਕਿੱਧਰ ਨੂੰ ਜਾਣਾ ਹੈ। ਛੋਟਾ ਜਿਹਾ ਤਾਂ ਹੈਗਾ, ਬੰਦਾ ਖੋਂਦਾ ਹੀ ਨਹੀਂ ਹੈਗਾ। ਇਹ ਦੇਸ਼ 'ਚ ਨਾ ਜਿਹੜੇ ਅਸੀਂ ਲੋਕ ਦੇਖੇ ਉਹ ਵੀ ਬਹੁਤ ਮਿਕਸਚਰ ਦੇਖੇ ਆ। ਸਾਨੂੰ ਗੋਰਿਆਂ ਵਾਲੀ ਵਾਈ ਵੀ ਨਹੀਂ ਆਈ ਵੀ ਗੋਰੇ ਰਹਿੰਦੇ ਆ ਇੱਥੇ, ਤੇ ਇੰਨੇ ਕੁ ਮਿਕਸ ਲੋਕ ਮਿਲੇ ਆ, ਕੋਈ ਕਿਤੋਂ ਕੋਈ ਕਿਤੋਂ, ਮਤਲਬ ਜਿਵੇਂ ਜਿਹੜੇ ਪਤਾ ਹੀ ਨਹੀਂ ਲੱਗਦਾ ਇੱਥੋਂ ਦੇ ਵੀ ਮੂਲ ਨਿਵਾਸੀ ਇੱਥੋਂ ਦੇ ਕਿਹੜੇ ਆ।
ਮੂਲ ਨਿਵਾਸੀ ਤਾਂ ਆਪਾਂ ਨੂੰ ਮਿਲੇ ਨਹੀਂ ਕਿਤੇ, ਹਨਾ।
ਹਾਂਜੀ, 3-4 ਕਮਿਊਨਿਟੀਜ਼ ਦੇ ਲੋਕ ਤਾਂ ਵੈਸੇ ਹੀ ਇੱਥੇ ਰਹਿੰਦੇ ਆ। ਤੇ ਜਿਹੜੇ ਇੱਥੇ ਲੋਕ ਜ਼ਿਆਦਾ ਟਾਈਮ ਰਹਿ ਜਾਂਦੇ ਨੇ, ਉਹਨਾਂ ਨੂੰ ਮਤਲਬ ਐਂ ਵੀ ਪਤਾ ਲੱਗਣ ਲੱਗ ਜਾਂਦਾ ਵੀ ਆਹ ਫਰੈਂਚ ਦੇ ਲੋਕ ਇਹੋ ਜਿਹੇ, ਜਰਮਨ ਦੇ ਇਹੋ ਜਿਹੇ, ਆਪਾਂ ਨੂੰ ਸਾਰੇ ਗੋਰੇ ਹੀ ਲੱਗਦੇ ਆ ਵੀ ਫਰਾਂਸ ਇਹੋ ਜਿਹਾ, ਜਰਮਨ ਇਹੋ ਜਿਹਾ, ਆਹ ਪੁਰਤਗਾਲੀ ਆ, ਫਲਾਣਾ।
ਜਿਵੇਂ ਹਾਲੈਂਡ ਦੇ ਕਹਿੰਦੇ ਹਾਈਟ ਜ਼ਿਆਦਾ ਉੱਚੀ ਹੈ ਨਾ।
ਹਾਂਜੀ, ਇਹ ਸਟੇਸ਼ਨ ਬਣਿਆ ਹੋਇਆ ਇੱਥੋਂ ਦਾ ਜੀ, ਤੇ ਬੱਸ ਸਟਾਪ ਸਟੇਸ਼ਨ ਕਹਿ ਦਿਓ। ਤੇ ਹੁਣ ਅਸੀਂ ਇੱਥੋਂ ਜਾਣਾ ਸੈਂਟਰ 'ਚ, ਸੈਂਟਰਲ ਸਟੇਸ਼ਨ। ਇੱਥੇ ਕਿਤੇ ਆ ਦੇਖੋ ਟਿਕਟ ਵਾਲੀ ਮਸ਼ੀਨ ਨਹੀਂ ਹੈਗੀ, ਕਿਤੇ ਵੀ ਟਿਕਟ ਵਾਲੀ ਉਹ ਨਹੀਂ ਲਾਈ।
ਲਓ ਜੀ, ਸਾਈਕਲ ਵੀ ਵਿੱਚ ਲੱਦੀ ਫਿਰਦੇ ਆ ਯਾਰ ਲੋਕਾਂ ਦੀ। ਆ ਇਹਦੇ ਬਟਨ ਦੱਬ ਕੇ ਖੁੱਲਦਾ ਸਾਰਾ ਕੁਝ। ਸੋਹਣੀਆਂ ਬਹੁਤ ਆ ਯਾਰ ਇਹ। ਉਹ ਚੜ੍ਹ ਜਾ ਭਰਾਵਾ, ਅਸੀਂ ਵੀ ਚੜ੍ਹਨਾ। ਜਿਹੜੇ ਸਟੇਸ਼ਨ ਤੇ ਅਸੀਂ ਉਤਰੇ ਆ ਤੇ ਇਹਦਾ ਨਾਮ ਹੈਗਾ ਪੈਲੇਸ ਦੀ ਪੈਰਿਸ। ਮੇਰੇ ਖਿਆਲ ਚ ਪੈਰਿਸ ਵਰਗਾ ਦਿਖਦਾ ਹੋਣਾ ਇਹ, ਤਾਂ ਕਰਕੇ ਇਹਦਾ ਨਾਮ ਇਹ ਰੱਖਿਆ ਹੋਵੇ।
ਯਾ ਬਿਲਡਿੰਗਾਂ ਉਦਾਂ ਦੀਆਂ ਦੀਆਂ ਨੇ।
ਤੇ ਹੁਣ ਦੇਖਦੇ ਆ ਇੱਥੇ ਕੀ ਕੁਝ ਦੇਖਣ ਵਾਲਾ ਹੈਗਾ। ਇਹ ਫਾਈਨਲੀ ਆਪਾਂ ਪਹੁੰਚ ਗਏ ਆ ਜੀ ਤੇ ਬਿਲਕੁਲ ਇਹਦੇ ਸੈਂਟਰ ਦੇ ਵਿੱਚ। ਇੱਥੇ ਵੀ ਜਿੱਥੇ ਨਾ ਗੋਰਿਆਂ ਦੇ ਦੇਖੋ ਕੈਫੇ ਪੁਰਾਣੇ ਪੁਰਾਣੇ। ਯਾਰ ਇਹਨਾਂ ਦੀ ਟਰੈਮ ਬਹੁਤ ਸੋਹਣੀ ਆ ਬਾਈ, ਵਾਕਈ ਦੇਖੋ, ਵਾਕਈ ਬਹੁਤ ਸੋਹਣੀ ਆ। ਪਹਿਲਾਂ ਜ਼ਿੰਦਗੀ 'ਚ ਕਦੇ ਨਹੀਂ ਦੇਖੀ ਸੀ ਕਿਸੇ ਵੀ ਦੇਸ਼ 'ਚ। ਇੱਥੇ ਇਹੋ ਜਿਹੀਆਂ ਦੁਕਾਨਾਂ ਵੀ ਲੱਗਦੀਆਂ ਤੇ ਇਹ ਜਿਵੇਂ ਆਪਣੇ ਇੰਡੀਆ 'ਚ ਲੱਗਦੀਆਂ ਨੇ ਬਾਹਰਲੇ ਪਾਸੇ। ਇਹ ਸ਼ਾਪਸ ਹੈਗੀਆਂ ਫਰੂਟ ਦੀਆਂ। ਪਹਿਲਾਂ ਅਸੀਂ ਗਏ ਸੀਗੇ ਜਿਹੜੀ ਇੱਕ ਫਰੂਟ ਮਾਰਕੀਟ ਸੀਗੀ, ਉਹ ਸੌਰੀ ਗਰੋਸਰੀ ਸਟੋਰ ਸੀਗਾ ਵੈਸੇ। ਤੇ ਮੇਨ ਏਰੀਆ ਇੱਥੋਂ ਦਾ, ਮਤਲਬ ਇਹ ਦੇਸ਼ ਦਾ, ਸ਼ਹਿਰ ਦਾ, ਦੇਸ਼ ਦਾ ਕਹੀ ਨਾ। ਇੱਥੇ ਤਾਂ ਖੁਸ਼ੀ ਪ੍ਰਾਈਸ ਵੀ ਨਹੀਂ ਲਿਖਿਆ ਹੋਇਆ ਮੇਰੇ ਖਿਆਲ 'ਚ ਨਾ। ਇੱਥੋਂ ਵੀ ਪ੍ਰਾਈਸ ਇੱਥੇ ਸ਼ਾਇਦ ਥੋੜੇ ਜਿਹੇ ਘੱਟ ਹੋਣ ਪ੍ਰਾਈਸ, ਜਿਹੜੇ ਉਹ ਹੁੰਦੇ ਆ ਵੱਡੇ ਸਟੋਰ ਵਗੈਰਾ ਉਹਨਾਂ ਦਾ ਥੋੜਾ ਜਿਹਾ ਜ਼ਿਆਦਾ ਹੁੰਦਾ ਹੈ। ਲਓ ਜੀ, ਹੁਣ ਅੱਗੇ ਅੱਗੇ ਚੱਲਦੇ ਆ। ਬਸ ਇੱਥੇ ਜਿਹੜਾ ਮੇਨ ਸੈਂਟਰ ਹੈ ਇਹਦੇ ਚ ਆਹੀ ਕੁਛ ਆ, ਕੈਫੇ ਰੈਸਟੋਰੈਂਟ ਸਾਰੇ ਕਿਤੇ।
ਆਪਾਂ ਕਿਸੇ ਸਟੋਰ 'ਚ ਵੀ ਦੇਖੀਏ ਅੰਕਲ ਵੀ ਕੱਪੜੇ ਕੁੱਪੜੇ ਦੇ ਕੀ ਰੇਟ ਨੇ, ਨਾਲੇ ਮਿਲ ਜੂ ਇੱਕ ਅੱਧਾ।
ਸਟੋਰ 'ਚ ਚੱਲ ਵੜਾਂਗੇ ਜੀ, ਇਹ ਕੱਪੜੇ ਦੇ ਕੀ ਪ੍ਰਾਈਸ ਹੈ। ਹਾਂਜੀ, ਅੱਛਾ, ਹਾਂਜੀ, ਕਿਵੇਂ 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 ਦੱਸਿਓ ਕੀ ਕਹਿੰਦੇ ਸੀ?
ਮੈਂ ਕਿਹਾ ਵੀ ਉਦਾਂ ਚੈੱਕ ਕਰ ਆਈਏ ਵੀ ਬ੍ਰਾਂਡ ਬਰੂੰਡ ਦਾ ਵੀ ਕਿਵੇਂ ਆ ਹਿਸਾਬ ਕਿਤਾਬ, ਉਹ ਦੇਖ ਆਵਾਂਗੇ।
ਅੱਛਾ, ਵੀ ਸਸਤਾ ਕਿ ਮਹਿੰਗਾ? ਖੁਸ਼ੀ ਆ ਤੁਹਾਡੀ ਉਹੀ ਚੀਜ਼ ਫੇਰ ਆ ਜਿਹੜੀ ਕਹਿੰਦੇ ਹੁੰਦੇ ਵੀ ਹਰ ਯੂਰਪ ਦੇ ਦੇਸ਼ 'ਚ ਹੁੰਦੀ ਆ।
ਸਹੀ ਹੈ।
ਇਸ ਤਰ੍ਹਾਂ ਕਰਕੇ ਦੋ ਸੜਕਾਂ ਜਾਂਦੀਆਂ ਹੁੰਦੀਆਂ।
ਟੇਢੀ ਜਿਹੀ ਵਿਚਾਲੇ ਬਿਲਡਿੰਗ
ਹਾਂਜੀ, ਆਪਣਾ ਹੋਟਲ ਕਿਹੜੇ ਪਾਸੇ?
ਪੈਰਿਸ 'ਚ ਬਾਹਲੀਆਂ ਸੀ।
ਆਪਣਾ ਹੋਟਲ ਇਧਰਲੇ ਪਾਸੇ ਮੈਨੂੰ ਲੱਗਦਾ।
ਹਾਂਜੀ।
ਇਧਰ ਮੇਨ ਸਟੇਸ਼ਨ ਆ ਗਿਆ ਹੈ ਨਾ, ਇਧਰਲੇ ਪਾਸੇ ਆਪਣਾ ਹੋਟਲ।
ਹਾਂਜੀ, ਇੱਧਰ ਹੀ ਲੱਗਦਾ।
ਪਹਿਲਾਂ ਆਪਾਂ ਸਟੇਸ਼ਨ ਤੇ ਜਾਂਦੇ, ਨਾਲੇ ਟਿਕਟ ਬੁੱਕ ਕਰੇ ਆਉਂਦੇ ਕੱਲ੍ਹ ਦੀ।
ਓਕੇ।
ਠੀਕ ਹੈ, ਇਧਰਲੇ ਸਾਹਮਣੇ ਚੱਲਦੇ ਹਾਂ ਤੇ ਨਾਲੇ ਇਧਰਲੇ ਪਾਸੇ ਤੁਹਾਨੂੰ ਆ ਕੁਛ ਸ਼ਾਪਸ ਦਿਖਾ ਦਈਏ। ਸਵਿਟਜ਼ਰਲੈਂਡ 'ਚ ਤਾਂ ਜਿਹੜੀਆਂ ਘੜੀਆਂ ਵਗੈਰਾ ਦੇ ਸਟੋਰ ਸੀਗੇ ਬਹੁਤ ਹਾਈ ਰੇਟ ਪ੍ਰਾਈਸ ਸੀਗੇ, ਤੇ ਉਹ ਵੀ ਮਹਿੰਗਾ ਦੇਸ਼ ਹੈ, ਇਹ ਵੀ ਮਹਿੰਗਾ। ਇੱਥੇ ਮੈਂ ਕਿਹਾ ਦੇਖ ਲਈਏ।
ਉਹ ਤੇਰੀ, ਇੱਥੇ ਕਿਹੜਾ ਸਸਤਾ ਹੈਗਾ? ਇਹ ਹੈਗੀ ਆ 5000 ਯੂਰੋ ਦੀ, 5000 ਯੂਰੋ ਦੀ, 11,000 ਯੂਰੋ ਦੀ। ਮਹਿੰਗੀ ਹੈ ਕਾਫੀ ਯਾਰ, 6800 ਦੀ। ਪਰ ਇੱਥੇ ਦੇ ਹਿਸਾਬ ਨਾਲ ਤਾਂ ਕੁਝ ਵੀ ਨਹੀਂ ਹੈਗਾ, ਜਿਹੜੇ ਲੋਕ ਇੱਥੇ ਇੰਨੇ ਪੈਸੇ ਕਮਾਉਂਦੇ ਆ। ਇੱਕ ਮਹੀਨੇ ਦੀ ਤਨਖਾਹ ਦੀ ਘੜੀ ਆ ਗਈ, ਕੀ ਮਾੜੀ ਆ। 3784, 2475, ਸਹੀ ਆ, ਸਹੀ ਰੇਟ ਆ। ਖੁਸ਼ੀ, ਲੈਣਾ ਤਾਂ ਨਹੀਂ ਕੁਛ?
ਨਹੀਂ।
ਦੇਖ ਲਓ ਜੇ ਕੁਛ ਲੈਣਾਗਾ। ਆ ਵੀ ਪਿਆ। ਆ ਕੀ ਆ? ਵਾਈਟ ਗੋਲਡ ਪਿਆ।
ਵਾਈਟ ਗੋਲਡ ਹੀ ਹੋਊ।
3150। luxembourg 'ਚ ਨਾ ਕਹਿੰਦੇ ਵੀ ਜਿਹੜਾ ਸੋਨਾ ਹੈ ਬਹੁਤ ਜ਼ਿਆਦਾ ਸਸਤਾ ਹੈ, ਤੇ ਸਾਨੂੰ ਪਤਾ ਨਹੀਂ ਇੱਥੇ ਵੀ ਹੁਣ ਅੱਜ ਦਾ ਇਹਦਾ ਪ੍ਰਾਈਸ ਕੀ ਚੱਲ ਰਿਹਾ, ਪਰ ਜਿੰਨੇ ਸਾਨੂੰ ਪੰਜਾਬੀ ਮਿਲੇ ਸੀਗੇ ਬੈਲਜੀਅਮ ਦੇ ਵਿੱਚ, ਤੇ ਉਹਨਾਂ ਨੂੰ ਅਸੀਂ ਦੱਸਿਆ ਸੀਗਾ ਕਿ ਅਸੀਂ luxembourg ਜਾਣਾ ਹੈਗਾ, ਤੇ ਉਦੋਂ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਉੱਥੇ ਗੋਲਡ ਦੇ ਰੇਟ ਬਹੁਤ ਜ਼ਿਆਦਾ ਘੱਟ ਹੈ, ਕਿ ਤੁਸੀਂ ਜੇ ਲੈਣਾ ਉੱਥੋਂ ਲੈ ਕੇ ਆ ਸਕਦੇ ਹੋ। ਤੇ ਬਟ ਇਹ ਆ ਵੀ ਮੈਨੂੰ ਲੱਗਦਾ ਵੀ ਦੁਬਈ ਵਗੈਰਾ ਤੋਂ ਤਾਂ ਨਹੀਂ ਸਸਤਾ ਹੋਣਾ, ਹੋ ਸਕਦਾ ਵੀ ਯੂਰਪ ਤੋਂ ਸਭ ਤੋਂ ਸਸਤਾ ਹੋਵੇ, ਪੂਰੇ ਯੂਰਪ 'ਚੋਂ। ਜਿਹੜਾ ਨਾ ਯੂਰਪ ਦਾ ਟੂਰ ਆ ਕੁਛ ਇਸ ਕਰਕੇ ਵੀ ਸਮਾਪਤ ਕਰ ਰਹੇ ਹਾਂ ਕਿਉਂਕਿ ਗਰਮੀ ਬਹੁਤ ਹੋ ਗਈ ਯਾਰ ਇੱਥੇ, ਇੰਨੀ ਗਰਮੀ ਪੈਣੀ ਸ਼ੁਰੂ ਹੋ ਗਈ। ਅਗਸਤ ਦਾ ਮਹੀਨਾ ਤਾਂ ਬਹੁਤ ਜ਼ਿਆਦਾ ਗਰਮ ਹੋਊਗਾ। ਅਗਸਤ 'ਚ ਕਹਿੰਦੇ ਕੈਨੇਡਾ 'ਚ ਮੌਸਮ ਸਹੀ ਹੋਊਗਾ, ਤੇ ਉੱਥੇ ਜਾਵਾਂਗੇ ਹੁਣ। ਯਾਰ ਫੁੱਲ ਕਿੰਨੇ ਸੋਹਣੇ ਆ, ਇਹ ਦੇਖੋ, ਪਹਿਲੀ ਵਾਰੀ ਦੇਖੇ ਆ, ਵਾਕਈ ਨਹੀਂ ਦੇਖੇ ਇਹ ਜੀ। ਆਪਣੇ ਤਾਂ ਇਹੋ ਜਿਹੇ ਨਾ ਗਲਤ ਉਹਦੇ 'ਚ ਪਏ ਹੁੰਦੇ ਨੇ ਜਿੱਥੇ ਘਾਹ ਫੂਸ ਜਿਹਾ ਊਂ ਉੱਗਿਆ ਹੁੰਦਾ, ਤੇ ਕਿੱਡੇ ਸੋਹਣੇ ਸੋਹਣੇ ਫੁੱਲ ਉੱਗਦੇ ਆ।
ਹੂੰ।
ਹਾਲੈਂਡ ਤੋਂ ਸ਼ਾਇਦ ਨਾ ਆਉਂਦੇ ਹੋਣ, ਹਾਲੈਂਡ ਵੈਸੇ ਹੀ ਫੁੱਲਾਂ ਲਈ ਪੂਰੀ ਦੁਨੀਆ 'ਚ ਮਸ਼ਹੂਰ ਹੈਗਾ। ਕਿੱਡੇ ਸੋਹਣੇ ਆ ਖੁਸ਼ੀ।
ਯਾ।
ਆਪਣਾ ਸ਼ਹਿਰ ਦਾ ਟੂਰ ਬਹੁਤ ਸੋਹਣਾ ਰਿਹਾ luxembourg ਦਾ। ਇਹ ਅਸੀਂ ਪਹੁੰਚ ਗਏ luxembourg ਦੇ ਸਟੇਸ਼ਨ ਤੇ, ਤੇ ਵੈਸੇ ਇੱਥੇ ਕਾਫੀ ਸਾਰੇ ਸਟੇਸ਼ਨ ਆ, ਪਰ ਸਭ ਤੋਂ ਵੱਡਾ ਤੇ ਜਿਹੜਾ ਸਭ ਤੋਂ ਮੇਨ ਸਟੇਸ਼ਨ ਆ ਉਹ ਇਹ ਆ। ਅੰਦਰਲੇ ਪਾਸੇ ਟਿਕਟ ਲੈ ਲਈ ਹੈ। ਵਾਓ, ਕੱਲ੍ਹ ਅਸੀਂ ਰਾਤ ਉਤਰੇ ਸੀ ਨਾ ਜਦੋਂ ਇੱਥੇ ਰਾਤ ਨੂੰ, ਉਦੋਂ ਦੇਖਿਆ ਨਹੀਂ ਹੈਗਾ ਚੰਗੇ ਤਰੀਕੇ ਨਾਲ ਅੰਦਰੋਂ ਸਟੇਸ਼ਨ, ਤੇ ਹੁਣ ਦੇਖ ਰਹੇ ਆ। ਇੱਥੋਂ ਦੇ ਸਟੇਸ਼ਨ ਤੇ ਆਪਣੇ ਕੁਲਚੇ ਛੋਲੇ, ਛੋਲੇ ਭਟੂਰੇ ਤਲੀ ਜਾਂਦੇ ਹੁੰਦੇ ਆ, ਇੰਨੇ ਵਧੀਆ ਵਧੀਆ ਰੈਸਟੋਰੈਂਟ ਬਣਾਏ ਹੁੰਦੇ ਆ। ਇਹ ਬਣਦਾ ਤਾਂ ਇਹ ਸਾਰਾ ਪ੍ਰਾਈਵੇਟ ਆ ਤੇ ਸਰਕਾਰੀ ਨਹੀਂ ਹੈਗਾ ਇੱਥੇ ਕੁਛ ਵੀ। ਜੇ ਪ੍ਰਾਈਵੇਟ ਹੋਊ ਤਾਂ ਨਾਲ ਡਿਵੈਲਪਮੈਂਟ ਹੁੰਦੀ ਹੈ, ਤੇ ਜੇ ਸਰਕਾਰੀ ਹੋਊ ਤਾਂ ਨੁਕਸਾਨ ਵੀ ਲੋਕ ਕਰਦੇ ਆ, ਭੰਨ ਤੋੜ ਕਰਦੇ ਆ। ਹੁਣ ਇੱਥੇ ਪੁਲਿਸ ਵੱਲੋਂ ਜਾਂ ਹੋਰ ਸਖਤਾਈ ਹੁੰਦੀ ਹੈ, ਹਨਾ ਸਾਰਾ।
ਦੇਖਦੇ ਹਾਂ ਇੱਥੋਂ ਇੰਟਰਨੈਸ਼ਨਲ ਟਿਕਟਾਂ ਨਿਕਲਦੀਆਂ ਕਿੰਨਾ। ਪਹਿਲਾਂ ਇੰਗਲਿਸ਼ ਹੀ ਹੈ ਮੈਨੂੰ ਲੱਗਦਾ। ਟ੍ਰੇਨ ਆਏ ਦੇ ਆਂਢੀ ਗੁਆਂਢੀ ਦੇਸ਼ ਹੈ, ਜਰਮਨੀ ਜਾਣਾ ਹੈ, ਫਰਾਂਸ ਜਾਣਾ ਹੈ, luxembourg ਦਾ ਆਪ ਹੀ ਹੈ ਕਿ ਲੋਕਲ ਟਰੈਵਲ ਕਰਨਾ ਇੱਥੇ। ਆਪਾਂ ਜਾਣਾ ਬੈਲਜੀਅਮ।
ਬੈਲਜੀਅਮ।
ਬੈਲਜੀਅਮ 'ਚ ਸਾਡਾ ਸਮਾਨ ਪਿਆ ਸਾਰਾ। ਬਰਸਲ ਜਾਣਾ ਹੈਗਾ ਤੇ ਅੱਗੇ tickets in to Belgium, Brussels ਹੀ ਜਾਣਾ ਹੈਗਾ। ਤੇ ਦੋ ਅਡਲਟ ਕਿੱਥੋਂ ਐਡ ਹੋਊਗੀ?
ਦੋ ਅਡਲਟ।
First class, second class, first ਦੀ 42, ਸੈਕੰਡ ਦੀ 25, 25 ਦੀ। ਤੇ ਟਿਕਟਾਂ ਇੱਥੇ ਬਹੁਤ ਸਸਤੀਆਂ ਯਾਰ, ਦੇਖੋ 25 ਯੂਰੋ ਦੀ ਹੈ ਸਿਰਫ ਇੱਕ ਜਣੇ ਦੀ।
ਦੋ ਕਰ ਦੋ।
50 ਯੂਰੋ ਦੀਆਂ ਸਾਨੂੰ ਦੋਵਾਂ ਦੀਆਂ ਟਿਕਟਾਂ ਮਿਲ ਜਾਣਗੀਆਂ। ਪਬਲਿਕ ਟਰਾਂਸਪੋਰਟ ਤਾਂ ਇਹ ਦੇਸ਼ 'ਚ ਫ੍ਰੀ ਹੈ ਤੇ ਵੈਸੇ ਇਹਨਾਂ ਨੂੰ ਇਹ ਟਿਕਟਾਂ ਵੀ ਫ੍ਰੀ ਕਰ ਦੇਣੀਆਂ ਚਾਹੀਦੀਆਂ ਨੇ ਵੀ ਭਾਵੇਂ ਬਾਏ ਏਅਰ ਆਓ ਸਾਡੇ ਦੇਸ਼ 'ਚ, ਭਾਵੇਂ ਬਾਏ ਟ੍ਰੇਨ ਆਓ, ਵੀ ਉਹ ਵੀ ਤੁਹਾਨੂੰ ਮੁਫਤ 'ਚ ਹੀ ਮਿਲੂਗੀ ਟਿਕਟ। ਚਲੋ ਇਹ ਤਾਂ ਖੈਰ ਮੈਂ ਤਾਂ ਮਜ਼ਾਕ ਕਰਦਾ। ਤੇ ਹੁਣ ਸਾਰਾ ਪ੍ਰਬੰਧ ਹੋ ਗਿਆ, ਜਾਣ ਦਾ ਵੀ ਹੋ ਗਿਆ, ਤੇ ਹੁਣ ਅਸੀਂ ਚੱਲੇ ਹਾਂ ਜੀ ਇੱਥੋਂ ਸਾਡੇ ਹੋਟਲ। ਤੇ ਦੇਸ਼ ਦਾ ਇਹਦਾ ਸਫ਼ਰ ਬਹੁਤ ਸੋਹਣਾ ਰਿਹਾ, ਆਲਾ ਦੁਆਲਾ ਦੇਖਣ ਨੂੰ ਬਹੁਤ ਸੋਹਣਾ ਮਿਲਿਆ ਤੇ ਬਹੁਤ ਕੁਝ ਨਵਾਂ ਦੇਖਿਆ। ਤੇ ਹੋਟਲ ਜਾ ਕੇ ਅੱਜ ਦੇ ਵਲੌਗ ਦੀ ਆਪਾਂ ਸਮਾਪਤੀ ਕਰਾਂਗੇ। ਐਸ ਬੈਂਕ, ਇਹ ਪਤਾ ਨਹੀਂ ਕਿਹੜੀ ਬੈਂਕ ਆ, ਦੁਨੀਆ ਦੀਆਂ ਵੱਖ-ਵੱਖ ਬੈਂਕਾਂ ਹੁੰਦੀਆਂ। ਪੈਸੇ ਕਢਾ ਲਈਏ ਯਾਰ, ਤੇ ਤੁਰਦੇ ਫਿਰਦੇ ਯੂਰੋ ਦੀ ਖਰਚ ਹੋ ਜਾਂਦੇ ਆ। ਕੈਸ਼ ਚਾਹੀਦਾ ਹੁੰਦਾ ਵੈਸੇ ਤਾਂ, ਚਲੋ ਅੱਜ ਕੱਲ੍ਹ ਸਾਰੇ ਕਿਤੇ ਕਾਰਡ ਚੱਲਦੇ ਆ। ਦੇਖਦੇ ਆ ਜੀ ਕਿੰਨੇ ਕਢਾਏ ਆ ਖੁਸ਼ੀ। ਇਹ ਦੇਸ਼ 'ਚ ਵੀ ਯੂਰੋ ਚੱਲਦੇ ਆ ਜਿਵੇਂ ਯੂਰਪ ਦੇ ਵਿੱਚ ਆ। ਤੇ 200 ਯੂਰੋ ਅਸੀਂ ਕਢਾ ਲਿਆ ਜੀ। ਇਹ ਯੂਰਪੀਅਨ ਯੂਨੀਅਨ ਦਾ ਫਲੈਗ ਹੈ। ਇਹਨਾਂ ਦੀ ਆਪਣੀ ਅਲੱਗ ਤੋਂ ਕਰੰਸੀ ਨਹੀਂ ਹੈਗੀ, ਜਿਵੇਂ ਸਵਿਟਜ਼ਰਲੈਂਡ ਦੀ ਕਰੰਸੀ ਹੈ ਨਾ ਫਰੈਂਕ, ਇਹਨਾਂ ਦੀ ਆਹੀ ਹੈ ਯੂਰੋ। ਲੈ ਵੀ ਆਪਣੇ ਪੰਜਾਬੀ ਉਹ ਪੰਜਾਬੀ ਮਿਲੇ ਜਾਂਦੇ ਨੇ ਘੁੰਮਦੇ ਫਿਰਦੇ। ਮੈਨੂੰ ਲੱਗਦਾ ਬਾਈ ਚੌਥਾ ਪੰਜਵਾਂ ਪੰਜਾਬੀ ਹੈ, ਪਰ ਇਹ ਪਹਿਲੇ ਮਿਲੇ ਨੇ ਜਿਹੜੇ ਘੁੰਮਣ ਨਹੀਂ ਆਏ, ਇੱਥੇ ਰਹਿੰਦੇ ਨੇ। ਇੱਥੇ ਰਹਿੰਦੇ ਹੋ ਬਾਈ?
ਹਾਂਜੀ ਭਾਜੀ, ਇੱਥੇ ਰਹਿੰਦੇ।
ਕਿੱਥੋਂ? ਪੰਜਾਬ ਤੋਂ?
ਪੰਜਾਬ ਅਸੀਂ ਗੜ੍ਹਸ਼ੰਕਰ ਤੋਂ, ਡਿਸਟ੍ਰਿਕਟ ਹੁਸ਼ਿਆਰਪੁਰ।
ਗੜ੍ਹਸ਼ੰਕਰ ਤੋਂ। ਤੇ ਪੰਜਾਬੀ ਆਪਣੇ ਵਾਲੇ ਵੀ ਬੰਦੇ ਇੱਥੇ ਰਹਿੰਦੇ ਆ। ਸ਼ੁਕਰੀਆ ਬਾਈ, ਬਹੁਤ ਚੰਗਾ ਲੱਗਿਆ ਤੈਨੂੰ ਮਿਲ ਕੇ ਯਾਰ।
ਠੀਕ ਹੈ ਭਾਜੀ, thank you, no problem.
ਹਾਂਜੀ ਹਾਂਜੀ, ਮਾਣ ਹੁੰਦਾ ਤੇ ਅਮੀਰ ਤੋਂ ਅਮੀਰ, ਗਰੀਬ ਤੋਂ ਗਰੀਬ, ਦੁਨੀਆ ਦੇ ਹਰ ਦੇਸ਼ 'ਚ ਪੰਜਾਬੀ ਬੰਦੇ ਆਪਣੇ ਬੈਠੇ ਆ।
ਹਾਂਜੀ ਭਾਜੀ, ਇੱਥੇ।
ਬਹੁਤ ਚੰਗਾ ਲੱਗਿਆ ਬਾਈ ਮਿਲ ਕੇ।
Thank you ਭਾਜੀ।
ਕੰਮਕਾਰ ਕੀ ਕਰਦੇ ਹੋ?
ਬਸ ਭਾਜੀ, ਮੈਂ ਕੁਕਿੰਗ ਦਾ ਕੰਮ ਕਰਦਾ।
ਕੁਕਿੰਗ ਦਾ।
ਹਾਂਜੀ ਭਾਜੀ।
ਤੇ ਤਨਖਾਹਾਂ ਤਨਖੂਹਾਂ ਚੰਗੀਆਂ ਇੱਥੇ?
ਹਾਂਜੀ ਭਾਜੀ, ਬਹੁਤ ਵਧੀਆ ਤਨਖਾਹ ਹੈ।
ਸੱਚੀਓ ਜਿਵੇਂ ਅਮੀਰ ਦੇਸ਼ ਇਹਨੂੰ ਕਹਿੰਦੇ ਆ, ਸੱਚੀਓ ਅਮੀਰ ਹੈ?
ਅਮੀਰ ਦੇਸ਼ 'ਚ ਤਾਂ ਕੁੱਕ ਬਣਨਾ ਹੀ ਵੱਡਾ।
ਹਾਂਜੀ, ਰੀਅਲੀ ਵੈਲਥੀ ਆ, world ਦਾ ਨੰਬਰ 1 ਇਕਨੋਮੀ ਆ।
Really wealthy, ਨੰਬਰ 1 ਇਕਨੋਮੀ ਵਰਲਡ ਦੀ। ਕਿੰਨੇ ਕੁ ਪੈਸੇ ਕਮਾ ਲੈਂਦੇ ਹੋ?
ਹਾਂਜੀ ਭਾਜੀ। ਭਾਜੀ $4000, 4000 ਯੂਰੋ, ਹਾਂਜੀ।
4000। ਲੈ 4000 ਯੂਰੋ, 4 ਲੱਖ ਰੁਪਇਆ ਬਾਈ ਕੁਕਿੰਗ ਦਾ ਕਮਾਈ ਜਾਂਦਾ। ਕੁਕਿੰਗ ਦਾ ਖਰਚੇ ਕਿੰਨੇ ਕੁ, ਉਹ ਵੀ ਦੱਸ ਦਿਓ ਨਾਲ ਹੀ।
ਖਰਚੇ ਭਾਜੀ ਬਹੁਤ ਆ, ਖਰਚੇ ਇੱਥੇ ਰੈਂਟ ਬਹੁਤ ਆ, ਬਹੁਤ ਐਕਸਪੈਂਸਿਵ ਆ, ਇੰਨਾ ਈਜ਼ੀ ਨਹੀਂ ਹੈ ਭਾਜੀ।
ਕਿੰਨਾ ਰੈਂਟ ਹੈ ਘਰ ਦਾ? ਕਿੰਨਾ ਰੈਂਟ ਹੈ?
$2500।
$2500 ਘਰ ਦਾ ਰੈਂਟ ਹੈ ਜੀ।
ਹਾਂਜੀ।
ਤੇ ਜਿੰਨੀ ਤਨਖਾਹ ਆਉਂਦੀ ਐ ਲੱਗ ਜਾਂਦੀ ਹੈ, ਬਚਤ ਬੁਚਤ ਕੁੱਲ ਮਿਲਾ ਕੇ ਰੱਬ ਦਾ ਨਾਂ ਹੀ ਹੈ।
ਹਾਂਜੀ ਬਸ ਚੱਲੀਏ।
ਚਲੋ ਚੰਗਾ ਲੱਗਿਆ ਬਾਈ ਮਿਲ ਕੇ।
ਹਾਂਜੀ ਭਾਜੀ।
ਤੇ ਜਿਹੜਾ ਇਹ ਏਰੀਆ ਨਾ ਸਾਰਾ ਸਟੇਸ਼ਨ ਦੇ ਆਲੇ ਦੁਆਲੇ, ਇਹਨੂੰ ਕਹਿੰਦੇ ਆ ਗਾਰੇ ਬੋਲਦੇ ਆ ਨਾ, ਗਾਰੇ, ਗਾਰ ਕਹਿੰਦੇ ਇਹਨੂੰ, ਗਾਰ, ਜਿਵੇਂ ਆਪਣੇ ਪੰਜਾਬੀ 'ਚ ਗਾਰਾ ਕਹਿ ਦੋ, ਗਾਰ।
ਗਾਰ ਕਹਿੰਦੇ ਆ ਭਾਜੀ।
ਤੇ ਇਹ ਏਰੀਆ ਬਹੁਤ ਪਪੂਲਰ ਹੈ ਸਾਰੇ ਦਾ ਸਾਰਾ। ਮੌਸਮ ਵੀ ਖਰਾਬ ਹੋਣਾ ਸ਼ੁਰੂ ਹੋ ਗਿਆ। ਵੈਸੇ ਨਾ ਸ਼ਾਮ ਨੂੰ ਡੇਲੀ ਮੌਸਮ ਖਰਾਬ ਹੀ ਹੋ ਜਾਂਦਾ ਇੱਥੇ। ਬੱਦਲ ਦੇਖੋ ਕਿੰਨਾ ਚੜ੍ਹਿਆ ਰਿਹਾ, ਸਵੇਰ ਦੀ ਧੁੱਪ ਸੀ, ਅੱਜ ਗਰਮੀ ਬਹੁਤ ਜ਼ਿਆਦਾ ਸੀਗੀ, ਥੋੜ੍ਹੀ ਜਿਹੀ ਗਰਮੀ ਪਈ ਨਹੀਂ ਤੇ ਇੱਥੇ ਠੰਡ ਹੋਈ ਨਹੀਂ।
ਤੇ ਇੱਥੇ ਹੀ ਸਾਡਾ ਹੋਟਲ ਹੈ, ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਹੀ। ਤੇ ਤੁਸੀਂ ਕਦੇ ਆਉਣਾ ਹੋਵੇ ਤੁਹਾਨੂੰ ਦੱਸਦਾ, ਇਹੀ ਸਿਟੀ ਸੈਂਟਰ ਹੈ। ਰੇਲਵੇ ਸਟੇਸ਼ਨ ਤੋਂ ਮਸਾਂ ਅੱਧਾ ਕਿਲੋਮੀਟਰ ਹੈ ਜਿਹੜਾ ਸਿਟੀ ਸੈਂਟਰ ਹੈਗਾ। ਜਿੰਨੀਆਂ ਤੁਹਾਨੂੰ ਇਮਾਰਤਾਂ ਸਾਹਮਣੇ ਦਿਖ ਰਹੀ ਹੈ ਨਾ, ਬਹੁਤ ਸਾਰੇ ਹੋਟਲ ਬਣੇ ਹੋਏ ਆ ਇੱਥੇ। ਤੇ ਇੱਥੇ ਤੁਸੀਂ ਆਪਣਾ ਰਹਿ ਸਕਦੇ ਹੋ। ਇੰਨੀ ਭੱਜ ਦੌੜ ਹੋਈ ਪਈ ਹੈ ਨਾ, ਕਿਉਂਕਿ ਸ਼ਾਮ ਦਾ ਟਾਈਮ ਹੈ, 5, 5:30 ਹੋ ਗਏ ਸ਼ਾਮ ਦੇ, ਤੇ ਸਾਡੇ ਹਰੇਕ ਕਿਸੇ ਨੂੰ ਐ ਘਰ ਨੂੰ ਜਾ ਰਹੇ ਆ, ਭੱਜ ਦੌੜ ਹੈ। ਲਓ ਬਈ, ਫਾਈਨਲੀ ਪਹੁੰਚ ਗਏ ਤੇ ਕਰਦੇ ਆ ਆਰਾਮ ਹੁਣ। ਕਈ ਦੇਸ਼ਾਂ 'ਚ ਨਾ ਥਾਂ ਦੀ ਇੰਨੀ ਤੰਗੀ ਹੁੰਦੀ ਆ, ਤੇ ਤੁਸੀਂ ਇਹ ਦੇਖ ਲਓ, ਇੱਕ ਥਾਂ ਵੀ <laughs> ਕਿੰਨਾ ਕੁਝ ਬਣਾ ਰੱਖਿਆ। ਉਹ ਮਾਰਕੀਟ ਹੈਗੀ, ਮਾਦੀਆ ਮਾਰਕੀਟ ਵੀ ਹੈ, ਤੇ ਆ ਸਾਡਾ ਇੱਥੇ ਹੋਟਲ ਵੀ ਹੈ, ਤੇ ਵਿੱਚ ਹੀ ਸਾਰਾ ਕੁਝ ਬਣਾ ਰੱਖਿਆ ਇਹਨਾਂ ਨੇ। ਚਲੋ ਚਲੋ ਚਲੋ। ਜਗ੍ਹਾ ਦੀ ਤੰਗੀ ਇਹਨਾਂ ਨੂੰ ਹੇਠਾਂ ਹੀ ਹੁੰਦੀ ਹੈ ਇਕੱਲੀ, ਉੱਪਰਲੇ ਪਾਸੇ ਦਾ ਬਹੁਤ ਖੁੱਲ੍ਹਾ ਡੁੱਲਾ ਤੇ ਬਣਿਆ ਹੋਇਆ ਹੈਗਾ। ਆਲੇ ਦੁਆਲੇ ਸਪੇਸ ਬਹੁਤ ਹੈਗੀ ਬੈਠਣ ਨੂੰ। ਖੁਸ਼ੀ, ਆਪਣਾ ਕਮਰਾ ਇੱਥੇ ਹੀ ਆ, ਤੁਹਾਨੂੰ ਪਤਾ ਹੈ, ਸਾਹਮਣੇ ਆਹ ਦਿਖਦਾ ਆਪਣੇ ਰੂਮ 'ਚ। ਆਹ ਦੇਖੋ, ਉੱਪਰਲੇ ਪਾਸੇ ਕਿੰਨਾ ਬਣਾ ਰੱਖਿਆ ਇਹਨਾਂ ਨੇ। ਤੇ ਜਿਹੜਾ ਦੁਨੀਆ ਦਾ ਮਹਿੰਗਾ ਦੇਸ਼ ਹੈ, ਇਹਦੇ ਹੋਟਲ ਵੀ ਬਹੁਤ ਮਹਿੰਗੇ ਆ। ਇਹਦਾ ਅਸੀਂ 22,000 ਰੁਪਇਆ ਦਿੱਤਾ ਮੈਨੂੰ ਲੱਗਦਾ ਪਰ ਨਾਈਟ। ਵੈਸੇ ਸਸਤੇ ਵੀ ਮਿਲ ਜਾਂਦੇ ਆ, ਨਹੀਂ ਹੈਗਾ ਵੀ ਨਹੀਂ ਸਸਤੇ ਹੈਗੇ, ਪਰ ਇਹ ਹੋਟਲ ਵਧੀਆ ਥੋੜਾ ਜਿਹਾ। ਤੇ ਇਹ ਰਿਸੈਪਸ਼ਨ ਏਰੀਆ ਆ ਗਿਆ ਜੀ ਸਾਡੇ ਹੋਟਲ ਦਾ। ਤੇ ਹੁਣ ਜਾਣਾ ਸਿੱਧਾ ਕਮਰੇ 'ਚ। ਤੇ ਇੱਧਰਲੇ ਪਾਸੇ ਬਾਰ ਤੇ ਬ੍ਰੇਕਫਾਸਟ ਦਾ ਏਰੀਆ, ਤੇ ਇੱਥੇ ਸਵੇਰੇ ਬ੍ਰੇਕਫਾਸਟ ਮਿਲਣਾ ਆਹ ਥਾਂ ਤੇ। ਹੇਠਲੇ ਪਾਸੇ ਮਾਰਕੀਟ ਵੀ ਦਿਖਦੀ ਆ। ਆ ਬਾਰ ਦਾ ਸਾਰਾ, ਜੇ ਬੈਠਣਾ, ਰਾਤ ਨੂੰ 12-1 ਵਜੇ ਤੱਕ ਖੁੱਲ੍ਹਾ ਰਹਿੰਦਾ ਹੈਗਾ। ਤੇ ਇੱਥੋਂ ਆ ਸਾਰੀ ਮਾਰਕੀਟ ਦਿਖਦੀ ਆ, ਜਿਹੜੀ ਸਵੇਰੇ ਹੋ ਸਾਰੀ ਤੁਹਾਨੂੰ ਦਿਖਾ ਰਹੇ ਸੀ ਨਾ ਹੁਣ ਰੋਡ ਆ ਸੀ ਥੱਲੇ। ਕਿੰਨਾ ਸੋਹਣਾ ਬਣਿਆ ਹੋਇਆ ਇੱਥੇ ਇੱਧਰ ਪਰਲੇ ਪਾਸੇ ਹਨ। ਪਹਿਲੀ ਵਾਰੀ ਅਸੀਂ ਟਾਈਮ ਨਾਲ ਕਿਸੇ ਹੋਟਲ 'ਚ ਆਏ ਆ, ਨਹੀਂ ਰਾਤ ਨੂੰ ਵੜਦੇ ਆ, ਕਿਹੜਾ ਟਾਈਮ ਹੁੰਦਾ ਬੈਠਣ ਦਾ।
ਇਹ 'ਚ ਵੀ ਤਾਂ ਰਾਤ ਨੂੰ ਹੀ ਵੜੇ ਸੀ।
ਹਾਂਜੀ, ਚਲਿਏ, ਚਲੋ ਆ ਜਾਓ। ਲਓ ਜੀ, ਇਹ ਪਹੁੰਚ ਗਏ ਹਾਂ ਅਸੀਂ ਸਾਡੇ ਕਮਰੇ ਦੇ ਵਿੱਚ, ਟਿਕਾਣਾ ਸਾਡਾ ਇੱਥੇ ਦਾ। ਤੇ ਦਿਖਾ ਦਈਏ ਤੁਹਾਨੂੰ ਦੁਨੀਆ ਦੇ ਸਭ ਤੋਂ ਅਮੀਰ ਦੇਸ਼ ਦੇ ਇਹੋ ਜਿਹਾ ਕੁਝ ਕਮਰਾ ਸੀਗਾ। ਆਹ ਪਤਾ ਨਹੀਂ ਕਿਹੜਾ ਵਾਲਪੇਪਰ ਇਹਨਾਂ ਨੇ ਛਾਪ ਰੱਖਿਆ ਸੀਗਾ ਇੱਥੇ, ਤੇ ਇਹੋ ਜਿਹਾ ਸੀਗਾ ਇਹ ਸਾਰਾ। ਬਾਹਰ ਯਾਰ ਗਰਮੀ ਬਹੁਤ ਰਹੀ ਅੱਜ, ਮੌਸਮ ਬਿਲਕੁਲ ਵੀ ਠੰਡਾ ਨਹੀਂ ਸੀ, ਇੰਨਾ ਗਰਮ ਰਿਹਾ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਦਿਖਾਉਣਾ ਸੀਗਾ ਦੁਨੀਆ ਦਾ ਸਭ ਤੋਂ ਅਮੀਰ ਦੇਸ਼, ਕਿਹੋ ਜਿਹਾ ਆਲਾ ਦੁਆਲਾ ਹੈ, ਕਿਹੋ ਜਿਹਾ luxembourg ਸ਼ਹਿਰ ਹੈ। ਜ਼ਿਆਦਾ ਕੁਛ ਇੱਥੇ ਦੇਖਣ ਨੂੰ ਹੈ ਵੀ ਨਹੀਂ। ਮੇਨ ਜਿਵੇਂ ਤੁਹਾਨੂੰ ਸਿਟੀ ਦਿਖਾਇਆ ਸੀ ਨਾ, luxembourg ਸਿਟੀ ਹੈ ਬਸ, ਉਹੀ ਜ਼ਿਆਦਾ ਟੂਰਿਸਟ ਘੁੰਮਣ ਫਿਰਨ ਆਉਂਦੇ ਆ, ਤੇ ਉਹੀ ਅਸੀਂ ਘੁੰਮਿਆ, ਨਾਲ ਨਾਲ ਤੁਹਾਨੂੰ ਦਿਖਾਏਗਾ। ਤੇ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਇਸ ਤੋਂ ਬਾਅਦ ਜਿਹੜਾ ਆਪਣਾ ਅਗਲਾ ਸਫ਼ਰ ਹੈ ਹੁਣ, ਤੇ ਉਹ ਅਸੀਂ ਜਾਣਾ ਇੱਥੋਂ ਇੰਗਲੈਂਡ, ਕਿਉਂਕਿ ਸਾਨੂੰ ਇੰਗਲੈਂਡ ਇੱਕ ਮੈਰਿਜ ਹੈਗੀ ਸਪੈਸ਼ਲੀ, ਤੇ ਅਸੀਂ ਵੈਡਿੰਗ ਅਟੈਂਡ ਕਰਨ ਦੇ ਲਈ ਦੁਬਾਰਾ ਫਿਰ ਇੰਗਲੈਂਡ ਜਾ ਰਹੇ ਹਾਂ ਇੱਥੋਂ। ਤੇ ਪਹਿਲਾ ਸਾਡਾ ਇਹ ਵਿਆਹ ਹੋਊਗਾ ਜਿਹੜਾ ਮਤਲਬ ਕਿਸੇ ਵੀ ਬਾਹਰਲੇ ਦੇਸ਼ 'ਚ ਅਸੀਂ ਪਹਿਲਾ ਵਿਆਹ ਦੇਖਾਂਗੇ ਤੇ ਨਾਲ ਨਾਲ ਅਸੀਂ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਆਪਣੇ ਸਫ਼ਰ ਦੇ ਨਾਲ, ਆਪਣੇ ਵਲੌਗਸ ਦੇ ਨਾਲ, ਤੇ ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।